ਅਗਲਾ ਅੰਬ ਖਾਂਦਾ, ਅੰਬ ਖਾ ਕੇ ਸਵਾਦ ਲੈ ਕੇ ਗੁਠਲੀ ਨੂੰ ਕੱਢ ਕੇ ਪਰੇ ਸਿੱਟ ਦਿੰਦਾ, ਪਰ ਇਹਦੇ ਜਿਹੜੇ ਫਾਇਦੇ ਨੇ ਅੱਜ ਅਸੀਂ ਦੱਸਾਂਗੇ।
ਹਾਂਜੀ।
ਮੈਨੂੰ ਐਲਰਜੀ ਹੋਈ ਸੀ।
ਅੱਛਾ, ਐਲਰਜੀ ਐਲਰਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਐਲਰਜੀ ਹੋਈ ਸੀ?
ਹਾਂਜੀ। ਸਾਰੇ ਪਿੰਡੇ ਦੇ ਉੱਤੇ ਲਾਲ ਧੱਫੜ ਹੋ ਜਾਂਦੇ ਸੀਗੇ, ਸਾਰੇ ਸਕਿੰਨੇ ਲਾਲ ਹੋ ਜਾਂਦੀ ਸੀਗੀ।
ਫਿਰ ਤਾਂ ਪਿੰਡਾ ਸਾਰਾ ਜਲਦਾ ਹੋਊਗਾ ਮਾਤਾ ਜੀ।
ਹਾਂਜੀ, ਬਹੁਤ ਬਹੁਤ ਤਕਲੀਫ ਸੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਦਸ ਪੰਦਰਾਂ ਸਾਲ ਤੋਂ।
ਤੇ ਹੁਣ ਕਿੰਨਾ ਕੁ ਫਰਕ ਹੈ?
ਹੁਣ ਜਮਾਂ ਹੀ ਠੀਕ ਆ, ਹੁਣ ਦੇਖ ਲਓ ਤੁਸੀਂ ਆਹ।
ਮਤਲਬ ਸੌ ਦਾ ਸੌ ਪਰਸੈਂਟ ਠੀਕ ਹੈ।
ਹਾਂਜੀ ਹਾਂਜੀ, ਠੀਕ ਆ ਹੁਣ।
ਮਤਲਬ ਤੁਸੀਂ ਉਹ ਕਹਾਵਤ ਨੂੰ ਸੱਚ ਸਾਬਿਤ ਕਰਨ ਲੱਗੇ ਹੋ ਕਿ ਆਮ ਤੋਂ ਆਮ ਗੁਠਲੀਓਂ ਕੇ ਵੀ ਦਾਮ।
ਹਾਂਜੀ, ਆਮ ਕੇ ਆਮ ਗੁਠਲੀਆਂ ਕੋ ਵੀ ਦਾਮ। ਇਹਨੂੰ ਇੱਦਾਂ ਹੀ ਧੁੱਪੇ ਰੱਖ ਦਿਓ, ਥੋੜ੍ਹੇ ਦਿਨ ਇਹਨੂੰ ਸੁਕਾਓ, ਸੁਕਾ ਕੇ ਉਸ ਤੋਂ ਬਾਅਦ ਇਹਦੀ ਗਿਰੀ ਕੱਢੋ, ਗਿਰੀ ਕੱਢ ਕੇ ਉਹਨੂੰ ਧੁੱਪੇ ਸੁਕਾਓ, ਸੁਕਾ ਕੇ ਇਹਨੂੰ ਪੀਸ ਕੇ ਚਮਚ ਦਾ ਚੌਥਾਈ ਹਿੱਸਾ ਤੁਸੀਂ ਪਾਣੀ ਦੇ ਵਿੱਚ।
ਚੌਵੀ ਸਾਲ ਦੀ ਉਮਰ ਹੈ। ਇਹ ਕਹਿੰਦਾ ਜੀ ਪੰਜ ਫੁੱਟ ਪੰਜ ਇੰਚ ਮੇਰਾ ਕੱਦ ਹੈ, ਦੋ ਤਿੰਨ ਫੁੱਟ ਇੰਚ ਹੈਗਾ ਜਿਹੜਾ ਹੋਰ ਵੱਧ ਸਕਦਾ।
ਬਿਲਕੁਲ ਵਾਸਾ ਦਾ ਫਰੂਕੀ ਸਾਹਿਬ,
ਸਰ, ਪਿਛਲੇ ਸਾਲ ਮੇਰਾ ਨਾ ਭਰਾ ਸੀਗਾ ਜੰਮੂ ਤੋਂ ਅਤੇ ਉਹਦੀ ਐਕਚੁਅਲੀ ਹਾਈਟ ਰੋਕੀ ਸੀ ਅਤੇ ਉਹਨੇ ਫਿਰ ਦਵਾਈ ਇੱਥੋਂ ਦੀ ਲਈ ਸੀਗੀ ਸਰ ਹੋਣਾ ਤੋਂ ਅਤੇ ਉਹਨੂੰ ਫਰਕ ਪੈ ਗਿਆ ਸੀ, ਦੋ ਤਿੰਨ ਇੰਚ ਦਾ ਫਰਕ ਪੈ ਗਿਆ ਸੀ, ਦੋ ਤਿੰਨ ਇੰਚ ਦਾ।
ਕਿੰਨਾ ਜੀ? ਉਮਰ ਕਿੰਨੀ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਹੋਣੀ ਆ ਸਰ ਬਾਈ ਤੇਈ ਸਾਲ ਦੇ ਹੋਣੇ।
ਮਤਲਬ ਡਾਕਟਰ ਤਾਂ ਕਹਿੰਦੇ ਨੇ ਜੀ ਕਿ ਉੱਨੀ ਸਾਲ ਤੋਂ ਬਾਅਦ ਤਾਂ ਕੱਦ ਵੱਧਦਾ ਹੀ ਨਹੀਂ।
ਨਹੀਂ ਨਹੀਂ ਸਰ, ਇੱਥੋਂ ਜਿਹੜਾ ਵੀ ਆਏਗਾ ਸੋ ਦਵਾਈ ਖਾਏਗਾ ਤਾਂ ਉਹਨਾਂ ਦੀ ਜ਼ਰੂਰ ਵਧੇਗੀ।
ਔਰਤਾਂ ਵਾਸਤੇ ਕੀ ਇਹਦਾ ਫਾਇਦਾ ਹੋ ਸਕਦਾ ਹੈ ਡਾਕਟਰ ਸਾਹਿਬਾ ਇਸ ਗੁਠਲੀ ਦਾ?
ਨਕੋਰੀਆ ਕਿਸੇ ਵੀ ਕਲਰ ਦਾ ਹੋਵੇ, ਵਾਈਟ ਕਲਰ ਦਾ, ਯੈਲੋ ਕਲਰ ਦਾ, ਰੈੱਡ ਕਲਰ ਦਾ, ਜਾਂ ਸਾਡੇ ਯੂਟਰਸ ਦੀ ਪ੍ਰੋਬਲਮ ਹੋਵੇ ਜਾਂ ਵਰਜਾਇਨਾ ਦੀ ਪ੍ਰੋਬਲਮ ਹੋਵੇ, ਉਹਦੇ 'ਚ ਬਹੁਤ ਫਾਇਦੇ ਕਰਦਾ। ਜਾਂ ਹੈਵੀ ਬਲੀਡਿੰਗ ਹੁੰਦੀ ਹੋਵੇ ਜਾਂ ਪੇਨ ਹੁੰਦੀ ਹੋਵੇ ਜਾਂ ਸੋਜਿਸ ਹੁੰਦੀ ਹੋਵੇ ਜਾਂ ਜਿਨ੍ਹਾਂ ਦੇ ਬੱਚੇਦਾਨੀ ਦਾ ਭਾਰ ਪੈਂਦਾ ਹੋਵੇ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਡਾਕਟਰ ਸਾਹਿਬ ਕਹਿੰਦੇ ਨੇ ਵੀ ਅਸੀਂ ਬੂੰਦਾਂ ਵੀ ਬਣਾਉਣੇ ਆ,
ਹਾਂਜੀ, ਇਹਨਾਂ ਦੇ ਅਰਕ ਕੱਢ ਕੇ ਦਿੰਦੇ ਹਾਂ ਅਸੀਂ।
ਉਹ ਕਿਵੇਂ ਇਸ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ?
ਹਾਂਜੀ, ਉਹ ਅਰਕ ਕੱਢੇ ਹੁੰਦੇ ਨੇ ਆਪਣੇ।
ਅੱਛਾ, ਇਹ ਉਹ ਚੀਜ਼ ਹੈਗੀ ਹੈ।
ਹਾਂਜੀ,
ਕਿੰਨੀਆਂ ਬੂੰਦਾਂ ਪਾਉਣੀਆਂ ਹੁੰਦੀਆਂ?
ਇਹ ਬਿਮਾਰੀ ਦੇ ਅਕੋਰਡਿੰਗ ਦੱਸੀ ਦੀਆਂ ਨੇ ਜੀ, ਜਿੰਨੀ ਕੁ ਬਿਮਾਰੀ ਹੋਵੇ ਉਸ ਹਿਸਾਬ ਨਾਲ ਦੱਸੀ ਦੀ।
ਠੀਕ ਹੈ।
ਫਰੂਕੀ ਸਾਹਿਬ ਇਹ ਪੇਟ ਤੇ ਬੜਾ ਵਧੀਆ ਕੰਮ ਕਰਦੀ ਹੈ ਗੁਠਲੀ।
ਗੁਠਲੀ।
ਜਿੰਨਾ ਮਰਜ਼ੀ ਬੰਦਾ ਸੰਗ੍ਰਹਿਣੀ ਤੋਂ ਪ੍ਰੋਬਲਮ ਆ, ਜਿੰਨੀ ਮਰਜ਼ੀ ਪਰੇਸ਼ਾਨ ਆ, ਜਿੰਨਾ ਮਰਜ਼ੀ ਬਾਰ-ਬਾਰ ਪੇਟ ਹੋ ਖਰਾਬ ਹੋਣ ਤੋਂ, ਅਲਸਰਾਂ ਤੋਂ ਪਰੇਸ਼ਾਨ ਆ, ਇਹ ਤੁਹਾਡੀ ਜਿਹੜੀ ਗੁਠਲੀ ਦਾ ਪਾਊਡਰ ਆ ਬਿਲਕੁਲ ਹੱਲ ਕਰ ਦੂਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਸ ਵੇਲੇ ਅੰਬਾਂ ਦਾ ਮੌਸਮ ਚੱਲ ਰਿਹਾ ਹੈ। ਰਸੀਲੇ ਰਸੀਲੇ ਅੰਬ ਵੇਖ ਕੇ ਹਰੇਕ ਦੇ ਮੂੰਹ 'ਚ ਪਾਣੀ ਆ ਜਾਂਦਾ। ਪਰ ਅੱਜ ਜਿਹੜੀ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਅੰਬ ਸਵਾਦ ਵਾਸਤੇ ਨਹੀਂ ਸਗੋਂ ਅੰਬ ਦੀ ਗੁਠਲੀ ਕਰਕੇ ਅੰਬ ਦੀ ਖਰੀਦਦਾਰੀ ਕਰਿਆ ਕਰੋਗੇ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕੀ ਕਰੇਗਾ ਇਹ ਅੰਬ, ਅੰਬ ਦੀ ਗੁਠਲੀ, ਸਾਰੇ ਚੀਜ਼ਾਂ ਅਸੀਂ ਸਮਝਾਂਗੇ। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਸਾਹਨੇਵਾਲ। ਸਾਡੇ ਨਾਲ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਪਹਿਲਾਂ ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV ਪੰਜਾਬੀ ਤੇ ਇੱਕ ਵਾਰ ਫੇਰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ, ਤੁਸੀਂ ਡਾਕਟਰ ਸਾਹਿਬ ਇਹ ਕਹਿ ਰਹੇ ਹੋ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਅੰਬ ਦੇ ਸਵਾਦ ਕਰਕੇ ਨਹੀਂ, ਸਗੋਂ ਅੰਬ ਦੀ ਗੁਠਲੀ ਕਰਕੇ ਲੋਕ ਜਿਹੜੇ ਅੰਬ ਖਰੀਦਣਾ ਸ਼ੁਰੂ ਕਰ ਦੇਣਗੇ। ਇਸ ਤਰ੍ਹਾਂ ਦਾ ਗੁਠਲੀ ਦੇ ਵਿੱਚ ਕੀ ਹੈ ਜੀ?
ਫਰੂਕੀ ਸਾਹਿਬ, ਜਿਹੜੀ ਅੰਬ ਤਾਂ ਅਗਲਾ ਸਵਾਦ ਲਈ ਖਾਂਦਾ ਹੀ ਖਾਂਦਾ, ਪਰ ਜਿਹੜੀ ਇਹ ਵਾਲੀ ਗੁਠਲੀ ਹੈ ਨਾ, ਅਨੇਕਾਂ ਬਿਮਾਰੀਆਂ ਨੂੰ ਜੜ੍ਹ ਚੋਂ ਖਤਮ ਕਰ ਦਿੰਦੀ ਹੈ।
ਹਾਂਜੀ, ਹੂੰ, ਠੀਕ ਹੈ,
ਸਾਡੇ vaid ਹਕੀਮ ਪਹਿਲਾਂ ਇਸ ਗੁਠਲੀ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਸੀਗੇ, ਬਹੁਤ ਜ਼ਿਆਦਾ ਲਾਭ ਹੁੰਦੇ ਸੀ। ਇਹ ਗੁਠਲੀ ਦੇ ਨਾਲ ਬਹੁਤ ਹੀ ਜ਼ਿਆਦਾ ਲੋਕ ਇਹਦਾ ਇਸਤੇਮਾਲ ਕਰਕੇ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੇ ਸੀਗੇ।
ਠੀਕ
ਜਿਹੜੇ ਹੁਣ ਇਹ ਅੰਬ ਨੇ, ਅਗਲਾ ਅੰਬ ਖਾਂਦਾ, ਅੰਬ ਖਾ ਕੇ ਸਵਾਦ ਲੈ ਕੇ ਗੁਠਲੀ ਨੂੰ ਕੱਢ ਕੇ ਪਰੇ ਸਿੱਟ ਦਿੰਦਾ, ਪਰ ਇਹਦੇ ਜਿਹੜੇ ਫਾਇਦੇ ਨੇ ਅੱਜ ਅਸੀਂ ਦੱਸਾਂਗੇ ਇਹਦੇ ਕੀ ਕੀ ਫਾਇਦੇ ਨੇ।
ਠੀਕ ਹੈ, ਹਾਂਜੀ, ਅੱਛਾ, ਮਤਲਬ ਤੁਸੀਂ ਉਹ ਕਹਾਵਤ ਨੂੰ ਸੱਚ ਸਾਬਿਤ ਕਰਨ ਲੱਗੇ ਹੋ ਕਿ ਆਮ ਤੋਂ ਆਮ ਗੁਠਲੀਓਂ ਕੇ ਵੀ ਦਾਮ।
ਹਾਂਜੀ, ਆਮ ਕੇ ਆਮ ਗੁਠਲੀਆਂ ਕੋ ਵੀ ਦਾਮ। ਜਿਹੜੀ ਇਹ ਕਹਾਵਤ ਬਣੀ ਸੀ ਐਵੇਂ ਨਹੀਂ ਸੀ ਬਣੀ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ, ਜਿਹੜੇ ਸਾਡੇ vaid ਹਕੀਮ ਸੀਗੇ, ਉਹਨਾਂ ਨੇ ਇਹਨਾਂ ਤੋਂ ਰਿਜ਼ਲਟ ਲਏ ਹੋਏ ਸੀਗੇ, ਉਹਨਾਂ ਨੇ ਤਾਂ ਇਹ ਕਹਾਵਤ ਬਣਾਈ ਸੀ, ਆਮ ਕੇ ਆਮ ਗੁਠਲੀਆਂ ਕੇ ਵੀ ਦਾਮ।
ਠੀਕ ਹੈ,
ਜਿਹੜੀ ਗੁਠਲੀ ਦਾ ਇਹ ਅਸੀਂ ਜਦੋਂ ਆਯੁਰਵੈਦਿਕ ਵਿੱਚ ਕੋਈ ਮੈਡੀਸਨ ਤਿਆਰ ਕਰਦੇ ਹਾਂ ਫਿਰ ਜਾਂ ਕਿਤੇ ਮੈਡੀਸਨ ਕੋਈ ਤਿਆਰ ਕਰਦੇ ਹਾਂ, ਤਾਂ ਸਾਨੂੰ ਇਹ ਪੰਸਾਰੀ ਤੋਂ ਖਰੀਦ ਕੇ ਲਿਆਉਣੀ ਪੈਂਦੀ ਆ ਅੰਬ ਦੀਆਂ ਗੁਠਲੀਆਂ।
ਅੰਬ ਦੀਆਂ ਗੁਠਲੀਆਂ।
ਲੋਕ ਇਹਨੂੰ ਚੂਸਦੇ ਆ, ਚੂਸ ਕੇ ਬਾਹਰ ਮਾਰਦੇ ਆ, ਕੂੜੇ 'ਚ ਸਿੱਟ ਦਿੰਦੇ ਆ। ਤੁਸੀਂ ਹੋਰ ਦੇਖਿਆ ਹੋਣਾ ਫਰੂਕੀ ਸਾਹਿਬ, ਇਹਨੂੰ ਜੇ ਆਪਾਂ ਸਿੱਟ ਦਈਏ ਆਪਣੇ ਆਪ ਹੀ ਪੁੰਗਰ ਆਉਂਦੀ ਆ, ਆਪ ਹੀ ਆਪ ਉੱਥੋਂ ਹੀ ਬੂਟਾ ਬਣ ਕੇ ਤਿਆਰ ਹੋ ਜਾਂਦਾ।
ਹਾਂਜੀ ਹਾਂਜੀ,
ਕਿਉਂ? ਇਹ ਜਿਹੜੀ ਹੁੰਦੀ ਆ ਇਹਦੇ ਵਿੱਚ ਇੰਨੀ ਸ਼ਮਤਾ ਹੁੰਦੀ ਆ, ਕਾਫੀ ਟਾਈਮ ਤੱਕ ਖਰਾਬ ਨਹੀਂ ਹੁੰਦਾ, ਕਾਫੀ ਟਾਈਮ ਤੱਕ ਇਹ ਸੜਦੀ ਨਹੀਂ ਹੈਗੀ ਇਹ।
ਅੱਛਾ, ਗੁਠਲੀ,
ਹਾਂਜੀ, ਇਹਦੇ ਵਿੱਚ ਹੁਣ ਫਰੂਕੀ ਸਾਹਿਬ ਆਪਾਂ ਟਾਈਮ ਜ਼ਿਆਦਾ ਨਾ ਲਈਏ, ਆਪਾਂ ਆਈਏ ਬਿਮਾਰੀਆਂ ਵੱਲ ਨੂੰ।
ਠੀਕ ਹੈ,
ਫਰੂਕੀ ਸਾਹਿਬ, ਇਹ ਪੇਟ ਤੇ ਬੜਾ ਵਧੀਆ ਕੰਮ ਕਰਦੀ ਹੈ ਗੁਠਲੀ।
ਗੁਠਲੀ। ਨਹੀਂ, ਅਸੀਂ ਤਾਂ ਸੁਣਿਆ ਵੀ ਅਗਰ ਖਾਣਾ ਖਾਣ ਤੋਂ ਬਾਅਦ ਇੱਕ ਅੱਧੇ ਅੰਬ ਦੀ ਫਾੜੀ ਅਸੀਂ ਲੈ ਲਈਏ, ਖਾਣਾ ਖਾਣ ਤੋਂ ਪਹਿਲਾਂ ਅੰਬ ਦੀ ਫਾੜੀ ਲੈ ਲਈਏ ਤਾਂ ਖਾਣਾ ਬੜੀ ਤੇਜ਼ੀ ਨਾਲ ਹਜ਼ਮ ਹੋ ਜਾਂਦਾ ਖਾਧਾ ਪੀਤਾ, ਪਰ ਗੁਠਲੀ ਦਾ ਤਾਂ ਸਾਨੂੰ ਪਤਾ ਹੀ ਨਹੀਂ ਸੀ।
ਇੱਥੇ ਫਰੂਕੀ ਸਾਹਿਬ ਉਲਟ ਮੈਂ ਅੱਜ ਦੱਸਣ ਲੱਗਿਆ ਇਹਦਾ, ਜਿਹੜਾ ਖਾਣਾ ਖਾ ਕੇ ਤੁਰੰਤ ਭੱਜਣਾ ਪੈਂਦਾ, ਜਿਹੜਾ ਬਾਰ-ਬਾਰ ਟਾਇਲਟ ਜਾਂਦੇ ਹੋ ਤੁਸੀਂ, ਬਾਰ-ਬਾਰ ਤੁਹਾਨੂੰ ਸੰਗ੍ਰਹਿਣੀ ਵਰਗੀਆਂ ਪ੍ਰੋਬਲਮਸ ਹੁੰਦੀਆਂ ਨੇ, ਪੇਟ ਖਰਾਬ ਹੁੰਦਾ, ਇੱਦਾਂ ਦੀ ਕੰਡੀਸ਼ਨ ਹੋ ਜਾਂਦੀ ਹੈ, ਕਈ ਵਾਰ ਪਾਣੀ ਤੱਕ ਖਤਮ ਹੋ ਜਾਂਦਾ ਜਾਂ ਲੂਜ ਮੋਸ਼ਨ ਲੱਗ ਜਾਂਦੇ ਨੇ, ਬੰਦਾ ਬੜਾ ਪਰੇਸ਼ਾਨ ਹੋ ਜਾਂਦਾ ਫਰੂਕੀ ਸਾਹਿਬ ਇਹਦੇ ਵਿੱਚ। ਇਹ ਜੇ ਤੁਸੀਂ ਇਹਦੀ ਜਿਹੜੀ ਗੁਠਲੀਆਂ ਨੇ, ਗੁਠਲੀਆਂ ਦਾ ਪਾਊਡਰ ਸੁਕਾ ਕੇ ਤੁਸੀਂ ਰੱਖ ਲੈਂਦੇ ਹੋ, ਚਮਚ ਜਾਂ ਚੌਥਾਈ ਹਿੱਸਾ ਤੁਸੀਂ ਪਾਣੀ ਦੇ ਵਿੱਚ ਭੁੰਨਿਆ ਹੋਇਆ ਜੀਰਾ ਚੌਥਾਈ ਚਮਚ ਦਾ ਹਿੱਸਾ, ਚਮਚ ਦਾ ਚੌਥਾਈ ਹਿੱਸਾ ਅਤੇ ਚਮਚ ਦਾ ਚੌਥਾਈ ਚੌਥਾਈ ਹਿੱਸਾ ਜਿਹੜਾ ਇਹ ਗੁਠਲੀ ਦਾ ਜਿਹੜਾ ਪਾਊਡਰ ਆ, ਉਹ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਪਾਣੀ ਦੇ ਵਿੱਚ ਪੀਂਦੇ ਹੋ ਤਾਂ ਤੁਰੰਤ ਤੁਹਾਡੀ ਆਂਤੜੀਆਂ ਦੇ ਉੱਤੇ ਤੁਹਾਡੀ ਜਿਹੜੀ ਆਂਤੜੀ ਦੀ ਸਵੈਲਿੰਗ ਆ, ਆਂਤੜੀਆਂ ਦੇ ਵਿੱਚ ਇਨਫੈਕਸ਼ਨ ਹੋਈ ਆ, ਉਹਨੂੰ ਖਤਮ ਕਰਕੇ ਤੁਹਾਡੇ ਜਿਹੜੇ ਲੂਜ ਮੋਸ਼ਨ ਆ ਬੰਦ ਕਰ ਦਿੰਦੀ ਹੈ ਫਰੂਕੀ ਸਾਹਿਬ। ਇਹ ਜਿੰਨਾ ਮਰਜ਼ੀ ਬੰਦਾ ਸੰਗ੍ਰਹਿਣੀ ਤੋਂ ਪ੍ਰੋਬਲਮ ਆ, ਜਿੰਨੀ ਮਰਜ਼ੀ ਪਰੇਸ਼ਾਨ ਆ, ਜਿੰਨਾ ਮਰਜ਼ੀ ਵਾਰ-ਵਾਰ ਪੇਟ ਹੋ ਖਰਾਬ ਹੋਣ ਤੋਂ, ਅਲਸਰਾਂ ਤੋਂ ਪਰੇਸ਼ਾਨ ਆ, ਇਹ ਤੁਹਾਡੀ ਜਿਹੜੀ ਗੁਠਲੀ ਦਾ ਪਾਊਡਰ ਆ ਬਿਲਕੁਲ ਹੱਲ ਕਰ ਦੂਗਾ। ਇਹਦੇ ਵਿੱਚ ਫਰੂਕੀ ਸਾਹਿਬ ਇਕੱਲਾ ਇੱਥੇ ਨਹੀਂ ਰੁਕਦੀ ਇਹ ਪੇਟ 'ਤੇ। ਫਰੂਕੀ ਸਾਹਿਬ, ਜਿਨ੍ਹਾਂ ਦੇ ਨੱਕ 'ਚੋਂ ਖੂਨ ਆਉਂਦਾ, ਪਿਸ਼ਾਬ ਵਾਲੇ ਬਲੈਡਰ 'ਚ ਇਨਫੈਕਸ਼ਨ ਕਰਕੇ ਬਲੱਡ ਆਉਂਦਾ, ਉਹਦੇ ਲਈ ਵੀ ਬਹੁਤ ਵਧੀਆ ਕੰਮ ਕਰਦਾ। ਇੱਦਾਂ ਇੱਦਾਂ ਹੀ ਪਾਣੀ ਦੇ ਵਿੱਚ ਪਾ ਕੇ ਜਾਂ ਤੁਸੀਂ ਡਾਇਰੈਕਟ ਵੀ ਲੈ ਕੇ ਉੱਪਰ ਦੀ ਪਾਣੀ ਪੀ ਸਕਦੇ ਹੋ। ਖਾਲੀ ਪੇਟ ਤੁਸੀਂ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਨੱਕ 'ਚੋਂ ਖੂਨ ਆਉਣਾ ਬੰਦ ਹੋ ਜੂ, ਤੁਹਾਡੇ ਬਲੈਡਰ ਦੀ ਜਿਹੜੀ ਇਨਫੈਕਸ਼ਨ ਆ ਉਹ ਠੀਕ ਹੋ ਜੂਗਾ, ਬਲੱਡ ਬੰਦ ਹੋ ਜੂਗਾ। ਜਿਨ੍ਹਾਂ ਨੂੰ ਫਰੂਕੀ ਸਾਹਿਬ ਬਵਾਸੀਰ ਰਹਿੰਦੀ ਆ, ਜਿਹੜੇ ਬਵਾਸੀਰ ਤੋਂ ਬਹੁਤ ਪਰੇਸ਼ਾਨ ਨੇ, ਜਿਹੜੇ ਕਹਿੰਦੇ ਨੇ ਮਸੇ ਵੱਡੇ ਵੱਡੇ ਹੋ ਗਏ, ਮੋਹਕੇ ਬੜੇ ਬੜੇ ਹੋ ਗਏ, ਦਰਦ ਬਹੁਤ ਰਹਿੰਦਾ, ਬਵਾਸੀਰ ਬਹੁਤ ਦਵਾਈਆਂ ਖਾ ਕੇ ਠੀਕ ਹੀ ਨਹੀਂ ਹੁੰਦੀ, ਉਹਨਾਂ ਦੇ ਲਈ ਵੀ ਜਿਹੜਾ ਇਹਦਾ ਗੁਠਲੀ ਦਾ ਪਾਊਡਰ ਆ, ਜੇ ਇਹਨੂੰ ਪੀਸ ਕੇ ਅਸੀਂ ਇਹਦਾ ਪਾਊਡਰ ਅਸੀਂ ਸਵੇਰੇ ਸ਼ਾਮ ਖਾਲੀ ਪੇਟ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ, ਬਵਾਸੀਰ ਵੀ ਠੀਕ ਹੋ ਜਾਂਦੀ ਹੈ, ਉਹਦੇ ਵਿੱਚ ਖੂਨ ਆਉਣਾ ਵੀ ਬੰਦ ਹੋ ਜਾਂਦਾ, ਮਸੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਜਿਨ੍ਹਾਂ ਨੂੰ ਅਸੀਂ ਫਰੂਕੀ ਸਾਹਿਬ ਇੱਥੇ ਇੱਕ ਮੈਂ ਹੋਰ ਤੁਹਾਨੂੰ ਦੱਸਦਾ, ਜਿਹੜੇ ਪੇਸ਼ੈਂਟ ਕਾਫੀ ਜ਼ਿਆਦਾ ਮੰਨ ਲਓ ਹੁਣ ਜਿਵੇਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਬਹੁਤ ਜ਼ਿਆਦਾ ਹੀ ਤੇਜ਼ ਹੁੰਦੀ ਆ ਬਲੀਡਿੰਗ, ਉਹ ਰੁਕਦੀ ਨਹੀਂ, ਉਹਦੇ ਵਿੱਚ ਪਰੇਸ਼ਾਨ ਹੋ ਜਾਂਦੀਆਂ ਨੇ।
ਜੀ। ਹੂੰ
ਉਹਦੇ ਵਿੱਚ ਚਾਹੇ ਸਿਸਟ ਕਰਕੇ ਉਹਨਾਂ ਦੇ ਬਲੀਡਿੰਗ ਜ਼ਿਆਦਾ ਹੁੰਦੀ ਆ, ਜਾਂ ਉਹਨਾਂ ਦੇ ਵਿੱਚ ਕੋਈ ਬੱਚੇਦਾਨੀ 'ਚ ਕੋਈ ਇਨਫੈਕਸ਼ਨ ਹੋ ਗਈ, ਜਾਂ ਬੱਚੇਦਾਨੀ ਬਿਲਕੁਲ ਹੀ ਖਰਾਬ ਹੋ ਚੁੱਕੀ ਆ, ਉਹ ਵੀ ਇਹਦਾ ਇਸਤੇਮਾਲ ਕਰਕੇ ਆਪਣੀ ਪ੍ਰੋਬਲਮ ਦਾ ਹੱਲ ਕਰ ਸਕਦੇ ਨੇ। ਇਹਦੇ ਵਿੱਚ ਫਰੂਕੀ ਸਾਹਿਬ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਨੇ। ਜਿੰਨੇ ਆਪਾਂ ਇਹਦੇ ਗੁਣ ਗਿਣਾ ਦਈਏ ਓਨੇ ਥੋੜ੍ਹੇ ਨੇ। ਇਹ ਲੋਕ ਇਹਨੂੰ ਐਵੇਂ ਹੀ ਬਸ ਫਰੀ ਦੀ ਚੀਜ਼ ਸਿੱਟ ਕੇ ਸਮਝ ਕੇ ਇਹਨੂੰ ਸਿੱਟ ਦਿੰਦੇ ਨੇ, ਪਰ ਇਹਨੂੰ ਰੱਖੋ। ਇਹਨੂੰ ਕੀ ਕਰਨਾ, ਧੁੱਪ ਦੇ ਵਿੱਚ ਪਹਿਲਾਂ ਤਾਂ ਇੱਦਾਂ ਹੀ ਇਹਨੂੰ ਬੰਦਾ ਹੋਣਾ, ਇਹ ਮੰਨ ਲਓ ਇੱਦਾਂ ਇਹਨੂੰ ਇੱਦਾਂ ਹੀ ਧੁੱਪੇ ਰੱਖ ਦਿਓ, ਥੋੜ੍ਹੇ ਦਿਨ ਇਹਨੂੰ ਸੁਕਾਓ, ਸੁਕਾ ਕੇ ਉਸ ਤੋਂ ਬਾਅਦ ਇਹਦੀ ਗਿਰੀ ਕੱਢੋ, ਗਿਰੀ ਕੱਢ ਕੇ ਉਹਨੂੰ ਧੁੱਪੇ ਸੁਕਾਓ, ਸੁਕਾ ਕੇ ਇਹਨੂੰ ਪੀਸ ਕੇ ਇਹਨੂੰ ਰੱਖ ਲਓ।
ਠੀਕ ਹੈ,
ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ ਇਹਦੇ। ਤਾਂ ਫਰੂਕੀ ਸਾਹਿਬ ਜਿਹੜੇ ਨਾ ਬੰਦੇ ਗਲ ਚੁੱਕੇ ਨੇ, ਜ਼ਖਮ ਠੀਕ ਨਹੀਂ ਹੁੰਦੇ, ਉਹਦੇ 'ਤੇ ਬੜਾ ਵਧੀਆ ਰਿਜ਼ਲਟ ਆ। ਇਹਨੂੰ ਕੀ ਕਰਨਾ, ਇਹਦੇ ਪਾਊਡਰ ਨੂੰ ਇੱਕ ਚਮਚ ਲੈ ਕੇ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਪੇਸਟ ਬਣਾ ਕੇ ਜੇ ਤੁਸੀਂ ਜ਼ਖਮਾਂ ਦੇ ਉੱਤੇ ਇਹਦਾ ਲੇਪ ਕਰਦੇ ਹੋ, ਇਹਨੂੰ ਲੇਪ ਵੀ ਕਰਨਾ ਅਤੇ ਖਾਣਾ ਵੀ ਆ, ਜੇ ਤੁਸੀਂ ਦੋਨੇ ਤਰ੍ਹਾਂ ਇਸਤੇਮਾਲ ਕਰਦੇ ਹੋ ਇਹਦਾ ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਦੇਖੋ ਕਿ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਜਮਾਂ ਹੀ ਕੀੜੇ ਪਏ ਹੋਏ ਵੀ ਜ਼ਖਮ, ਜਿਨ੍ਹਾਂ ਦੇ ਕੀੜੇ ਚੱਲਦੇ ਹੋਣਗੇ, ਉਹ ਵੀ ਖਤਮ ਹੋ ਜਾਂਦੇ ਨੇ ਫਰੂਕੀ ਸਾਹਿਬ ਇਹਦੇ ਨਾਲ। ਇੰਨੇ ਵਧੀਆ ਰਿਜ਼ਲਟ ਨੇ। ਇਹਨੂੰ ਐਂਟੀਬਾਇਓਟਿਕ ਕਹਿ ਸਕਦੇ ਹਾਂ ਅਸੀਂ ਇੱਕ ਕਿਸਮ ਦਾ, ਇਹਨੂੰ ਕਹਿ ਸਕਦੇ ਹਾਂ ਅਸੀਂ ਦੇਸੀ ਗੋਲੀ ਐਂਟੀਬਾਇਓਟਿਕ ਦੀ, ਉਹ ਕਹਿ ਸਕਦੇ ਹਾਂ ਅਸੀਂ।
ਕੀ ਬਾਤ, ਮਤਲਬ ਇਹ ਗੁਠਲੀ ਨਹੀਂ ਐਂਟੀ।
ਠੀਕ ਹੈ ਜੀ
ਜੀ ਜੀ। ਅੱਛਾ ਡਾਕਟਰ ਸਾਹਿਬ, ਸਾਡੇ ਇੱਕ ਬੰਦੇ ਨੂੰ ਬਵਾਸੀਰ ਦੀ ਪ੍ਰੋਬਲਮ ਹੋਈ ਸੀ, ਉਹਨੂੰ ਫਿਰ ਤੁਸੀਂ ਗੁਠਲੀ ਵਾਲਾ ਨੁਸਖਾ ਦੱਸਿਆ ਸੀ, ਕਿਹੜਾ ਦੱਸਿਆ ਸੀ, ਕੀ ਕੀਤਾ ਸੀ?
ਫਰੂਕੀ ਸਾਹਿਬ, ਤੁਹਾਡੇ ਸਾਹਮਣੇ ਹੀ ਆ ਜਿਹੜਾ ਤੁਹਾਡਾ ਬੰਦਾ ਆਇਆ ਸੀ, ਉਹਨੂੰ ਬਵਾਸੀਰ ਤੋਂ ਕਿੰਨਾ ਪਰੇਸ਼ਾਨ ਸੀ, ਖੂਨ ਪੈਂਦਾ ਸੀਗਾ, ਕੰਮ ਤੇ ਜਾਣੋਂ ਹਟ ਗਿਆ ਸੀ, ਘਰੇ ਬੈਠ ਗਿਆ ਸੀਗਾ, ਦਰਦ ਇੰਨਾ ਜ਼ਿਆਦਾ ਸੀਗਾ। ਫਿਰ ਮੈਂ ਕਿਹਾ ਜੀ ਮੁੱਦਾ ਪਿਆ ਸੀਗਾ, ਸਿੱਧਾ ਕਰਤਾ ਫਿਰ ਆਪਾਂ ਦੋ ਦਿਨਾਂ 'ਚ ਹੀ, ਗਿਆ ਕਿ ਨਹੀਂ ਤੀਜੇ ਦਿਨ ਕੰਮ ਤੇ, ਦੱਸੋ ਫਿਰ।
ਉਹ ਤਾਂ ਕਹਿੰਦਾ ਸੀ ਮੈਂ ਮੁੱਦਾ ਪਿਆ ਜੀ। ਜੀ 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 ਬਿਲਕੁਲ।
ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਫਰੂਕੀ ਸਾਹਿਬ, ਜਿਹੜੀ ਆਯੁਰਵੈਦਿਕ ਆ, ਇਹਦੇ ਵਿੱਚ ਲੋਹਾ ਮਨਾਇਆ ਗਿਆ। ਜੇ ਦੱਸੇ ਅਨੁਸਾਰ ਪਰਹੇਜ਼ ਕਰਕੇ ਤੁਸੀਂ ਮੈਡੀਸਨ ਲੈਂਦੇ ਹੋ, ਕਦੇ ਨਿਰਾਸ਼ ਨਹੀਂ ਕਰਦੀਆਂ। ਸਾਡੀਆਂ ਇਹ ਜਿਹੜੀਆਂ ਬੂੰਦਾਂ ਨੇ, ਇੱਦਾਂ ਦੀਆਂ ਹੀ ਜੜੀਆਂ ਬੂਟੀਆਂ ਤੋਂ ਅਸੀਂ ਤਿਆਰ ਕਰਦੇ ਹਾਂ, ਅਰਕ ਕੱਢਦੇ ਹਾਂ, ਤਾਂ ਅਸੀਂ ਰਿਜ਼ਲਟ ਲੈਂਦੇ ਹਾਂ।
ਜੀ ਜੀ। ਸੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤੁਹਾਡੀ ਮੁਲਾਕਾਤ ਕੁਝ ਕੁ ਲੋਕਾਂ ਨਾਲ ਵੀ ਅਸੀਂ ਕਰਵਾਵਾਂਗੇ ਜਿਹੜੇ ਵੱਖੋ-ਵੱਖ ਬਿਮਾਰੀਆਂ ਤੋਂ ਪਰੇਸ਼ਾਨ ਸੀ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਹਾਈਟ ਵਾਲੇ ਵੀ ਇੱਥੇ ਆਏ ਹੋਏ ਨੇ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਅਸੀਂ ਕਰਵਾਉਣ ਵਾਲੇ ਹਾਂ। ਅੱਛਾ, ਇਹ ਔਰਤਾਂ ਵਾਸਤੇ ਕੀ ਇਹਦਾ ਫਾਇਦਾ ਹੋ ਸਕਦਾ ਹੈ ਡਾਕਟਰ ਸਾਹਿਬਾ, ਇਸ ਗੁਠਲੀ ਦਾ? ਡਾਕਟਰ ਸਾਹਿਬ ਨੇ ਤਾਂ ਬੜੀਆਂ ਮਰਜ਼ਾਂ ਦੱਸਤੀਆਂ।
ਇਹਦਾ ਫਾਇਦਾ ਹੀ ਬਹੁਤ ਆ ਵੀਰ ਜੀ।
ਜੀ
ਜਦੋਂ ਹੁਣ ਸਾਨੂੰ ਪੜ੍ਹਾਉਂਦੇ ਸੀਗੇ ਐਮ ਡੀ ਦੇ ਵਿੱਚ, ਸਾਨੂੰ ਦੱਸਦੇ ਸੀ, ਪਰ ਅਸੀਂ ਉਦੋਂ ਬੜੇ ਹੈਰਾਨ ਹੁੰਦੇ ਸੀ, ਕਿਉਂਕਿ ਜਦੋਂ ਮੇਰੇ ਮਦਰ ਅਚਾਰ ਪਾਉਂਦੇ ਸੀ ਨਾ, ਉਹਦੇ ਵਿੱਚ ਆਹ ਗੁਠਲੀਆਂ ਜ਼ਰੂਰ ਪਾਉਂਦੇ ਸੀ ਪਾਉਂਦੇ ਸੀ ਕਿ ਉਦੋਂ ਮੈਂ ਪੁੱਛਦੀ ਹੁੰਦੀ ਸੀ,
ਜੀ ਪਾਉਂਦੇ ਸੀ ਜੀ, ਬਿਲਕੁਲ ਠੀਕ। ਪਰ ਅਸੀਂ ਤਾਂ ਕੱਢ ਕੇ ਸਿੱਟ ਦਿੰਦੇ ਵੀ ਇਹ ਸਵਾਦ ਨਹੀਂ ਹੈਗੀ।
ਉਹ ਸਿਰਕੇ 'ਚ ਪਾਉਂਦੇ ਸੀ ਨਾ, ਬੜੇ ਟੇਸਟੀ ਲੱਗਦਾ ਸੀ। ਪਰ ਮਦਰ ਨੂੰ ਪੁੱਛਦੇ ਸੀ ਵੀ ਕਿਉਂ ਪਾਉਂਦੇ ਹੋ, ਕਹਿੰਦੇ ਇਹਦੇ ਫਾਇਦੇ ਬਹੁਤ ਨੇ।
ਠੀਕ ਹੈ। ਹੂੰ
ਉਦੋਂ ਵੀ ਉਹਨਾਂ ਨੇ ਬਹੁਤ ਫਾਇਦੇ ਗਿਣਾਉਂਦੇ ਹੁੰਦੇ ਸੀ, ਪਰ ਜਦੋਂ ਅਸੀਂ ਪੜ੍ਹੇ ਆ ਉਸ ਤੋਂ ਤਾਂ ਫਿਰ ਪਤਾ ਹੀ ਲੱਗ ਗਿਆ ਵੀ ਆਯੁਰਵੈਦਿਕ 'ਚ ਕਿੰਨਾ ਫਾਇਦਾ।
ਠੀਕ ਹੈ। ਜੀ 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 ਜੀ। ਅੱਛਾ, ਔਰਤਾਂ ਵਾਸਤੇ ਹੋਰ ਕੀ ਕੀ, ਕਿਹੜੀ ਕਿਹੜੀਆਂ ਪ੍ਰੋਬਲਮਸ ਦੇ ਵਿੱਚ ਇਸ ਗੁਠਲੀ ਦਾ ਇਸਤੇਮਾਲ ਕਰ ਸਕਦੀਆਂ ਨੇ ਘਰ ਦੇ ਵਿੱਚ? ਮਤਲਬ ਅੰਬ ਤਾਂ ਹੁਣ ਨਾਰਮਲ ਹੈ, ਹਰ ਘਰ ਦੇ ਵਿੱਚ ਆ ਰਿਹਾ, ਮੌਸਮ ਹੈਗਾ, ਤੇ ਫਿਰ ਉਹ ਗੁਠਲੀਆਂ ਸਾਂਭ ਲੈਣਗੀਆਂ।
ਇਹਦੇ ਫਾਇਦੇ ਹੀ ਬਹੁਤ ਨੇ ਵੀਰ ਜੀ।
ਜੀ
ਇਹਦਾ ਤਾਂ ਇੱਕ ਤਾਂ ਲਕੋਰੀਏ ਦਾ ਫਾਇਦਾ ਬਹੁਤ ਆ।
ਜੀ
ਲਕੋਰੀਆ ਕਿਸੇ ਵੀ ਕਲਰ ਦਾ ਹੋਵੇ, ਵਾਈਟ ਕਲਰ ਦਾ, ਯੈਲੋ ਕਲਰ ਦਾ, ਰੈੱਡ ਕਲਰ ਦਾ, ਕਿਸੇ ਦੇ ਵੀ ਕਲਰ ਦਾ ਹੋਵੇ, ਜਾਂ ਸਾਡੇ ਯੂਟਰਸ ਦੀ ਪ੍ਰੋਬਲਮ ਹੋਵੇ ਜਾਂ ਵਰਜਾਈਨਾ ਦੀ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦਾ ਲਕੋਰੀਆ ਹੋਵੇ, ਉਹਦੇ 'ਚ ਬਹੁਤ ਫਾਇਦੇ ਕਰਦਾ।
ਜੀ ਜੀ ਜੀ
ਜਾਂ ਹੈਵੀ ਬਲੀਡਿੰਗ ਹੁੰਦੀ ਹੋਵੇ, ਜਾਂ ਪੇਨ ਹੁੰਦੀ ਹੋਵੇ, ਜਾਂ ਸੋਜਿਸ ਹੁੰਦੀ ਹੋਵੇ, ਜਾਂ ਜਿਨ੍ਹਾਂ ਦੇ ਬੱਚੇਦਾਨੀ ਦਾ ਭਾਰ ਪੈਂਦਾ ਹੋਵੇ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਠੀਕ ਹੈ। ਹੂੰ ਠੀਕ ਹੈ। ਅੱਛਾ, ਜਿੰਨੀਆਂ ਤੁਸੀਂ ਪ੍ਰੋਬਲਮਾਂ ਗਿਣਾਈਆਂ ਨੇ, ਇਹ ਜਿਹੜੀਆਂ ਬੂੰਦਾਂ ਦੇ ਵਿੱਚ ਵੀ ਇਹਦਾ ਅਸਰ ਰਹਿੰਦਾ? ਡਾਕਟਰ ਸਾਹਿਬ ਕਹਿੰਦੇ ਨੇ ਵੀ ਅਸੀਂ ਬੂੰਦਾਂ ਵੀ ਬਣਾਉਣੇ ਆ,
ਹਾਂਜੀ, ਇਹਨਾਂ ਦੇ ਅਰਕ ਕੱਢ ਕੇ ਦਿੰਦੇ ਹਾਂ ਅਸੀਂ।
ਉਹ ਕਿਵੇਂ ਇਸ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ?
ਹਾਂਜੀ, ਉਹ ਅਰਕ ਕੱਢੇ ਹੁੰਦੇ ਨੇ ਆਪਣੇ।
ਅੱਛਾ, ਇਹ ਉਹ ਚੀਜ਼ ਹੈਗੀ ਹੈ, ਇਹ ਕਿਵੇਂ ਕਰਦੇ ਆ ਜੀ ਫਿਰ?
ਹਾਂਜੀ, ਜਿਹਨਾਂ ਕੋਲੇ ਨਹੀਂ ਵੀ ਟਾਈਮ ਹੁੰਦਾ ਜਾਂ ਸੁਕਾਉਣ ਦਾ ਜਾਂ ਕਾਫੀ ਟਾਈਮ ਲੱਗਦਾ, ਉਹ ਬੂੰਦਾਂ ਪਾ ਕੇ ਇੱਦਾਂ ਪਾਣੀ।
ਠੀਕ ਹੈ। ਕਿੰਨੀਆਂ ਬੂੰਦਾਂ ਪਾਉਣੀਆਂ ਹੁੰਦੀਆਂ ਨੇ?
ਇਹ ਬਿਮਾਰੀ ਦੇ ਅਕੋਰਡਿੰਗ ਦੱਸੀ ਦੀਆਂ ਨੇ ਜੀ, ਜਿੰਨੀ ਕੁ ਬਿਮਾਰੀ ਹੋਵੇ ਉਸ ਹਿਸਾਬ ਨਾਲ ਦੱਸੀ ਦੀ ਹੈ।
ਠੀਕ ਹੈ, ਉਸ ਹਿਸਾਬ ਸਿਰ ਹੁੰਦਾ। ਜੀ ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਮਾਮਲਾ ਹੈਗਾ। ਤੁਸੀਂ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਅਸੀਂ ਕਹਿ ਦਿੰਦੇ ਵੀ ਸਿਰ ਤੋਂ ਲੈ ਕੇ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਦਾ ਇਲਾਜ ਇਸ ਨੁਸਖਿਆਂ 'ਚ, ਇਸ ਫਾਰਮੂਲੇ 'ਚ ਹੈ। ਹੁਣ ਮੈਨੂੰ ਇਹ ਦੱਸੋ ਵੀ ਪੇਟ ਦੇ ਢਿੱਡ ਤੋਂ ਸ਼ੁਰੂ ਹੋ ਕੇ, ਅਮਾਸ਼ਿਆ ਤੋਂ ਸ਼ੁਰੂ ਹੋ ਕੇ ਪੋਟੀ ਵਾਲੀ ਜਿਹੜੀ ਨਾੜ ਹੈਗੀ ਹੈ ਸਾਡੀ, ਤੁਸੀਂ ਕਹਿ ਰਹੇ ਹੋ ਵੀ ਜਿਹੜੀ ਇਹ ਗੁਠਲੀ ਹੈਗੀ ਹੈ, ਸਭ ਚੀਜ਼ ਦਾ ਹੱਲ ਇਹਦੇ ਵਿੱਚ ਰੱਖਿਆ ਹੋਇਆ।
ਜੀ। ਇਹਦੇ ਵਿੱਚ ਹੋਰ ਦੱਸ ਦੇਣਾ ਫਿਰ ਫਰੂਕੀ ਸਾਹਿਬ, ਜੇ ਤੁਸੀਂ ਹੁਣ ਪੇਟ ਤੇ ਕਹਿ ਹੀ ਦਿੱਤਾ, ਜਿਨ੍ਹਾਂ ਨੂੰ ਜਲਨ ਬਹੁਤ ਹੁੰਦੀ ਆ, ਛਾਤੀ 'ਚ ਜਲਨ ਰਹਿੰਦੀ ਆ ਹਰ ਟਾਈਮ, ਧੜਕਣ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਆ, ਬੇਚੈਨੀ ਹੋ ਜਾਂਦੀ ਆ, ਕਹਿੰਦੇ ਯਾਰ ਇੱਕਦਮ ਹੀ ਘਬਰਾਹਟ ਹੋਊਗੀ, ਧੜਕਣ ਤੇਜ਼ ਹੋਊਗੀ, ਮੈਨੂੰ ਲੱਗਦਾ ਅਟੈਕ ਹੋ ਜਾਊਗਾ, ਉਹਨਾਂ ਲਈ ਬਹੁਤ ਅੰਮ੍ਰਿਤ ਆ ਜੀ ਇਹ।
ਅੱਛਾ
ਉਹਦੇ ਵਿੱਚ ਵੀ ਤੁਸੀਂ ਇਹਦਾ ਅੱਧਾ ਕੁ ਚਮਚ ਇਹਦਾ ਪਾਊਡਰ ਦਾ ਲੈਣਾ, ਕੋਸੇ ਪਾਣੀ ਦੇ ਨਾਲ ਸੇਵਨ ਕਰਨਾ ਸ਼ੁਰੂ ਕਰ ਦਿਓ, ਬਹੁਤ ਵਧੀਆ ਰਿਜ਼ਲਟ ਨੇ। ਤੁਹਾਡੀ ਜਲਨ ਬੰਦ ਹੋ ਜੂਗੀ, ਜਿਹੜੀ ਧੜਕਣ ਤੇਜ਼ ਹੁੰਦੀ ਹੈ, ਬੇਚੈਨੀ ਰਹਿੰਦੀ ਹੈ, ਉਹ ਤੁਹਾਡੀ ਨਾਰਮਲ ਕਰ ਦੂਗੀ।
ਅੱਛਾ ਡਾਕਟਰ ਸਾਹਿਬ, ਜਿਹੜੀ ਡਾਕਟਰ ਸਾਹਿਬ ਨੇ ਬੂੰਦਾਂ ਦੱਸੀਆਂ ਹੈਗੀਆਂ ਨੇ, ਜਿਹੜੇ ਤੁਸੀਂ ਬੂੰਦਾਂ ਬਣਾਈਆਂ ਹੋਈਆਂ ਨੇ ਇੱਥੇ, ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਹੈਗਾ?
ਫਰੂਕ ਸਾਹਿਬ, ਇੱਕ ਪਰਸੈਂਟ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਇਹ ਤਾਂ ਇੱਕ ਤਾਂ ਅਸੀਂ ਨਾ ਡ੍ਰੌਪਸ ਦੱਸਦੇ ਹਾਂ ਲੋਕਾਂ ਨੂੰ, ਲੇਕਿਨ ਉਹ ਕੀ ਆ, ਜੇ ਤੁਸੀਂ ਦੱਸੇ ਅਨੁਸਾਰ ਮੈਡੀਸਨ ਯੂਜ਼ ਕਰਦੇ ਹੋ ਤਾਂ ਰਿਜ਼ਲਟ ਵਧੀਆ ਨੇ। ਜੇ ਪਰ ਇਹਦੀ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜੇ ਇਹਦੀ ਅਸੀਂ ਡੋਜ਼ ਵੱਧ ਲੈ ਲਈਏ, ਇਹਦਾ ਇੱਕ ਡੋਜ਼ ਜਿੰਨਾ ਕੰਮ ਕਰਨਾ, ਇਲੈਕਟ੍ਰੋਪੈਥੀ ਮੈਡੀਸਨ ਆ, ਇਹਨੇ ਨਾ ਕਿ ਤੁਹਾਨੂੰ ਚੱਕਰ ਆਉਣ ਲਾ ਦੇਣੇ ਨੇ, ਨਾ ਕਿ ਤੁਹਾਡਾ ਸਿਰ ਘੁੰਮਣ ਲਾ ਦੇਣਾ। ਇੱਦਾਂ ਦੀਆਂ ਚੀਜ਼ਾਂ ਇਲੈਕਟ੍ਰੋਪੈਥੀ ਵਿੱਚ ਨਹੀਂ ਹੁੰਦੀਆਂ। ਜੇ ਤੁਸੀਂ ਇਲੈਕਟ੍ਰੋਪੈਥੀ ਦੇ ਨਾਲ ਕੋਈ ਐਲੋਪੈਥੀ ਮੈਡੀਸਨ ਯੂਜ਼ ਕਰਦੇ ਹੋ ਜਾਂ ਕੋਈ ਐਕਸਟਰਾ ਮੈਡੀਸਨ ਯੂਜ਼ ਕਰ ਸਕਦੇ ਹੋ, ਹੋ ਸਕਦਾ ਉਹਦੇ ਸਾਈਡ ਇਫੈਕਟ ਹੋ ਜਾਣ, ਪਰ ਸਾਡੀ ਦਵਾਈ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਕੋਈ ਚੱਕਰ ਨਹੀਂ ਹੁੰਦੇ। ਆਹ ਦੇਖੋ, ਹੁਣ ਮੈਂ ਅਣਗਿਣਤ ਬੂੰਦਾਂ ਪਾ ਕੇ ਪੀ ਕੇ ਦਿਖਾਉਣੀ ਹੈ ਜੀ।
ਕੀ ਬਾਤ ਹੈ।
ਮੈਂ ਕੋਈ ਬੂੰਦਾਂ ਨਹੀਂ ਗਿਣਨੀ ਹੈ, ਮੈਂ ਪਿਚਕਾਰੀਆਂ ਮਾਰ ਦੇਣੀਆਂ ਇਹਦੀਆਂ, ਮੈਂ ਪੀ ਕੇ ਦਿਖਾਊਂਗਾ। ਕਿਉਂ ਲੋਕ ਕਹਿ ਦਿੰਦੇ ਨੇ ਜੀ ਕਈ ਵਾਰ ਕਿਉਂ ਨਾਲ ਯੂਜ਼ ਕਰਦੇ ਨੇ ਦਵਾਈਆਂ, ਉਹਦੇ ਕਰਕੇ ਸਾਈਡ ਇਫੈਕਟ ਹੋ ਸਕਦੇ, ਪਰ ਸਾਡੀ ਦਵਾਈ ਦੇ ਕਦੇ ਨਹੀਂ ਹੋ ਸਕਦੇ। ਮੈਂ ਅਨਲਿਮਟਿਡ ਮੈਡੀਸਨ ਆ, ਲਿਮਟ ਤੋਂ ਜ਼ਿਆਦਾ ਕਹਿਣ ਦਾ ਮਤਲਬ ਅਸੀਂ ਮੈਡੀਸਨ ਮੈਂ ਪਾ ਕੇ ਪੀ ਪੀਣ ਲੱਗਿਆ ਹੁਣ ਮੈਂ, ਇਹਦੇ ਕੋਈ ਵੀ ਸਾਈਡ ਇਫੈਕਟ ਨਹੀਂ ਦੇਖਣ।
ਮਤਲਬ ਇਹ ਹੈਗਾ ਡਾਕਟਰ ਸਾਹਿਬ ਵੀ ਸਰੀਰ ਨੂੰ ਜਿੰਨੀ ਕੁ ਡੋਜ਼ ਚਾਹੀਦੀ ਹੈ, ਕੁਦਰਤ ਨੂੰ ਜਿੰਨੀ ਕੁ ਡੋਜ਼ ਚਾਹੀਦੀ ਹੈ, ਉਨੀ ਕੁ ਸਰੀਰ ਆਬਜ਼ਰਵ ਕਰੇਗਾ, ਬਾਕੀ ਬਾਹਰ ਕੱਢ ਦੇਗਾ।
ਹਾਂਜੀ, ਓਨੀ ਹੀ ਰੱਖਣੀ ਇਹਨੇ। ਇਹਨੇ ਬਲੱਡ ਨੂੰ ਪਿਊਰੀਫਾਈ ਕਰਨਾ, ਇਹਨੇ ਬ੍ਰੇਨ 'ਤੇ ਕੰਮ ਕਰਨਾ, ਇਹਨੇ ਤੁਹਾਡੇ ਪੇਟ 'ਤੇ ਕੰਮ ਕਰਨਾ, ਇਹਨੇ ਪੂਰੇ ਸਰੀਰ 'ਤੇ ਕੰਮ ਕਰਨਾ, ਪਰ ਕਰਨਾ ਓਨਾ ਹੀ ਆ ਫਰੂਕੀ ਸਾਹਿਬ ਜਿੰਨੀ ਇਹਨੂੰ ਲੋੜ ਆ। ਇਹ ਇਹ ਇਲੈਕਟ੍ਰੋਪੈਥੀ ਆ ਫਰੂਕੀ ਸਾਹਿਬ।
ਠੀਕ ਹੈ, ਠੀਕ ਹੈ,
ਜੇ ਤੁਹਾਡਾ ਵਜਨ ਜ਼ਿਆਦਾ, ਇਹਨੇ ਵਜਨ ਘਟਾ ਦੇਣਾ, ਜੇ ਵਜਨ ਘੱਟ ਆ ਤਾਂ ਵਜਨ ਨੂੰ ਵਧਾ ਦੇਣਾ। ਜਿੰਨਾ ਤੁਹਾਡੀ ਸਿਹਤ ਦੇ ਹਿਸਾਬ ਨਾਲ, ਤੁਹਾਡੀ ਹਾਈਟ ਦੇ ਹਿਸਾਬ ਨਾਲ, ਤੁਹਾਡੀ ਉਮਰ ਦੇ ਹਿਸਾਬ ਨਾਲ ਵਜਨ ਚਾਹੀਦਾ, ਓਨਾ ਵਜਨ ਕਰ ਦੇਣਾ ਇਹਨੇ।
ਠੀਕ ਹੈ।
ਪੇਟ ਨੂੰ ਅੰਦਰ ਕਰ ਦੇਣਾ ਫਰੂਕੀ ਸਾਹਿਬ, ਪੇਟ ਘੱਟ ਹੋਣ ਲੱਗ ਜਾਣਾ। ਹੁਣ ਲੀਵਰ ਫੈਟੀ ਨਾਲ ਲੋਕ ਕਹਿੰਦੇ ਨੇ ਸਾਡਾ ਲੀਵਰ ਫੈਟੀ ਤਾਂ ਹੁੰਦੀ ਕੋਈ ਚੀਜ਼ ਨਹੀਂ, ਪਰ ਜਦੋਂ ਲੀਵਰ ਫੈਟੀ ਹੋ ਜਾਂਦਾ ਫਰੂਕੀ ਸਾਹਿਬ, ਸਾਡਾ ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ, ਉੱਪਰੋਂ ਬੰਦਾ ਸੁੱਕਿਆ ਹੁੰਦਾ, ਪੇਟ ਬਾਹਰ ਨੂੰ ਹੁੰਦਾ, ਉਹ ਲੀਵਰ ਫੈਟੀ ਦੇ ਹੀ ਸੰਕੇਤ ਹੁੰਦੇ ਨੇ। ਬਹੁਤ ਜ਼ਿਆਦਾ ਭੁੱਖ ਲੱਗਣੀ, ਇਹ ਸਾਰੇ
ਉਹਦੇ ਤੇ ਗੁਠਲੀ ਕੰਮ ਕਰੂ, ਤੁਹਾਡਾ ਅਰਕ ਕੰਮ ਕਰੂਗਾ ਇਹ?
ਦੇਖੋ ਜੀ, ਉਹ ਤਾਂ ਸਾਡੇ ਅਰਕ ਕੰਮ ਕਰਦੇ ਆ, ਉਹਦੇ ਵਿੱਚ ਸਾਡੇ ਜਿਹੜੇ ਅਰਕ ਨੇ ਬਹੁਤ ਵਧੀਆ ਰਿਜ਼ਲਟ ਨੇ। ਹੁਣ ਮੈਂ ਪੀ ਕੇ ਦਿਖਾ ਦਿੰਦਾ ਫਰੂਕੀ ਸਾਹਿਬ, ਫਿਰ ਅਗਲਾ ਜੇ ਆਪਾਂ ਭੁੱਲ ਗਏ ਤਾਂ ਅਗਲਾ ਨੇ ਕਹਿਣਾ ਪੀ ਕੇ ਨਹੀਂ ਦਿਖਾਈ।
ਜੀ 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 ਜੀ। ਅੱਛਾ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਡਾਕਟਰ ਸਾਹਿਬ ਨੇ ਤੇ ਬੜੇ ਫਾਇਦੇ ਦੱਸੇ ਹੈਗੇ ਨੇ ਇਸ ਇਲੈਕਟ੍ਰੋ ਹੋਮਿਓਪੈਥੀ ਦੇ, ਔਰ ਉਹਨਾਂ ਨੇ ਪੀ ਕੇ ਵੀ ਦਿਖਾਈ ਹੈਗੀ ਹੈ ਮੈਡੀਸਨ ਕਿ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਸਾਡੀਆਂ ਭੈਣਾਂ ਕਿਹੜੇ ਕਿਹੜੇ ਰੋਗ ਦੇ ਵਿੱਚ ਇਹਦਾ ਇਸਤੇਮਾਲ ਕਰ ਸਕਦੀਆਂ ਨੇ, ਜਿਹੜੇ ਅੰਬ ਦੀ ਗੁਠਲੀ ਦਾ ਇਸਤੇਮਾਲ ਨਹੀਂ ਕਰ ਸਕਦੀਆਂ, ਜਾਂ ਜਿਨ੍ਹਾਂ ਕੋਲ ਅੰਬ ਖਾਣ ਦਾ ਵੀ ਟਾਈਮ ਨਹੀਂ ਹੈਗਾ? ਕਈ ਵਾਰ ਤਾਂ ਰੋਟੀ, ਤੁਸੀਂ ਅੰਬ ਦੀ ਗੱਲ ਕਰਾਂਗੇ, ਕਈਆਂ ਕੋਲ ਤਾਂ ਰੋਟੀ ਖਾਣ ਦਾ ਵੀ ਟਾਈਮ ਨਹੀਂ, ਉਹ ਕਹਿ ਦਿੰਦੇ ਨੇ।
ਕੋਈ ਵੀ ਲੇਡੀਜ਼ ਪ੍ਰੋਬਲਮ ਹੋਵੇ, ਯੂਟਰਸ 'ਚ ਗੱਠਾਂ ਹੋਣ ਜਾਂ ਹੈਵੀ ਬਲੀਡਿੰਗ ਹੋਵੇ, ਬਲੀਡਿੰਗ ਦੀ ਪ੍ਰੋਬਲਮ ਹੋਵੇ।
ਜਿਵੇਂ ਕਿ? ਠੀਕ ਹੈ,
ਇੱਕ ਹੋਰ ਵੀਰ ਜੀ ਦੱਸਦੀ ਹਾਂ, ਇਹਦੇ ਵਿੱਚ ਜਿਹੜਾ ਗੁਠਲੀ ਦਾ, ਇਹਦੇ 'ਚ ਇਨਫਰਟੀਲਿਟੀ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਜਿਹਨਾਂ ਬਾਝਪਨ ਕਹਿ ਦਿੰਦੇ ਆ, ਉਹਦੇ 'ਚ ਵੀ ਇਹ ਲੈ ਸਕਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ ਜੀ
ਅਤੇ ਲਕੋਰੀਏ ਲਈ ਇਹ ਕਿਵੇਂ ਯੂਜ਼ ਕਰਨੀ ਆ?
ਹਾਂਜੀ ਹਾਂਜੀ,
ਜਿਵੇਂ ਇਹਦਾ ਪਾਊਡਰ ਲੈ ਲੈਣਾ ਗੁਠਲੀ ਦਾ ਅਤੇ ਉਹਨੂੰ ਜਾਂ ਤਾਂ ਉਬਾਲ ਲੈਣਾ ਪਾਣੀ 'ਚ, ਜਾਂ ਇੱਦਾਂ ਹੀ ਕੱਚੀ ਲੱਸੀ 'ਚ ਪਾ ਕੇ ਵਿੱਚ ਮਿਸ਼ਰੀ ਪਾ ਕੇ ਸਵੇਰੇ ਸ਼ਾਮ ਪੀਣਾ, ਉਹਨਾਂ ਲਕੋਰੀਏ ਦੀ ਪ੍ਰੋਬਲਮ ਵੀ ਹੋ ਜਾਂਦੀ ਆ ਹੱਲ ਅਤੇ ਮੈਂਸਸ ਦੀ ਵੀ ਪ੍ਰੋਬਲਮ ਹੁੰਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇਸ ਤੋਂ ਪਹਿਲਾਂ ਕਿ ਅਸੀਂ ਲੋਕਾਂ ਨਾਲ ਲੋਕਾਂ ਦੀ ਗੱਲ ਕਰਾਈਏ, ਲੋਕਾਂ ਨਾਲ ਗੱਲ ਕਰੀਏ, ਸਾਨੂੰ ਇਹ ਦੱਸ ਦਿਓ ਵੀ ਤੁਸੀਂ ਕਹਿ ਰਹੇ ਸੀ ਵੀ ਤੁਹਾਨੂੰ ਅੰਬ ਖਾਣ ਦਾ ਵੀ ਢੰਗ ਅਸੀਂ ਦੱਸਣ ਵਾਲੇ, ਅੰਬ ਖਾਣ ਦਾ ਇਸ ਮੌਸਮ 'ਚ ਬਿਹਤਰੀਨ ਢੰਗ ਕਿਹੜਾ ਕਿ ਅੰਬ ਸਾਨੂੰ ਲੂਜ਼ ਮੋਸ਼ਨ ਨਾ ਲਾਵੇ, ਪੋਟੀਆਂ ਨਾ ਲਾਵੇ, ਸਾਡੇ ਬੱਚਿਆਂ ਦਾ ਗਲਾ ਨਾ ਖਰਾਬ ਕਰੇ, ਸਾਡੇ ਬੱਚਿਆਂ ਨੂੰ ਬੁਖਾਰ ਨਾ ਚੜਾਵੇ ਅੰਬ ਖਾਣ ਤੋਂ ਬਾਅਦ, ਸਾਡੇ ਬੱਚਿਆਂ ਦੇ ਫੌੜੀਆਂ, ਫਿੰਸੀ, ਧੱਫੜ ਨਾ ਹੋਣ, ਰੈਡਿਸ਼ ਨਾ ਹੋਵੇ ਮਾਮਲਾ, ਸਕਿਨ ਲਾਲ ਨਾ ਹੋਵੇ, ਕਿਹੜਾ ਤਰੀਕਾ ਹੈਗਾ ਬਿਹਤਰੀਨ?
ਫਰੂਕੀ ਸਾਹਿਬ ਦੇਖੋ, ਅਸੀਂ ਅੰਬ ਲਿਆਂਦੇ ਬਾਜ਼ਾਰ ਚੋਂ, ਲਿਫਾਫੇ ਚੋਂ ਕੱਢੇ, ਨਾਲ ਹੀ ਬੱਚਿਆਂ ਨੇ ਚੀਰੇ ਖਾ ਗਏ।
ਉਹਦੇ ਉੱਤੇ ਬਹੁਤ ਜ਼ਿਆਦਾ ਪਾਊਡਰ ਵਗੈਰਾ, ਕੈਮੀਕਲ ਵਗੈਰਾ ਲੱਗੇ ਹੁੰਦੇ ਨੇ, ਜਿਹੜੇ ਬੱਚਿਆਂ ਦੇ ਮੂੰਹ ਰਾਹੀਂ ਅੰਦਰ ਚਲੇ ਜਾਂਦੇ। ਕੀ ਕਰਨਾ, ਇਹਨੂੰ ਭਿਉਂ ਕੇ ਰੱਖੋ, ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਭਿਉਂ ਕੇ ਰੱਖੋ, ਇਹਦੀ ਜਿਹੜੀ ਐਕਸਟਰਾ ਗਰਮੀ ਹੁੰਦੀ ਆ ਅਤੇ ਉੱਤੇ ਜਿਹੜਾ ਪਾਊਡਰ ਵਗੈਰਾ, ਇਹਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਬੱਚਿਆਂ ਨੂੰ ਦਿਓ ਖਾਣ ਨੂੰ, ਬਹੁਤ ਵਧੀਆ ਰਿਜ਼ਲਟ ਨੇ। ਇਹ ਅੰਬ ਖਾ ਕੇ ਕਈ ਵਾਰ ਫਰੂਕੀ ਸਾਹਿਬ ਲੂਜ ਮੋਸ਼ਨ ਵੀ ਹੋ ਜਾਂਦੇ ਨੇ। ਲੂਜ ਮੋਸ਼ਨ ਦੇ ਜਿਵੇਂ ਤੁਹਾਨੂੰ ਅਸੀਂ ਦੱਸਿਆ, ਇਹਦੇ 'ਚ ਹੀ ਰੱਬ ਨੇ ਇੱਕ ਰਾਜ ਛੁਪਾ ਕੇ ਰੱਖਿਆ। ਜਦੋਂ ਲੂਜ ਮੋਸ਼ਨ ਹੋ ਜਾਂਦੇ ਨੇ, ਜਿਹੜੀ ਇਹਦੀ ਗੁਠਲੀ ਆ ਇਹਦੀ ਜਿਹੜੀ ਆਹ ਵਾਲੀ, ਇਹਨੂੰ ਬਸ ਜਿਵੇਂ ਮੈਂ ਦੱਸਿਆ ਚੌਥਾ ਚਮਚ, ਚੌਥਾ ਹਿੱਸਾ ਇਹਦੇ ਪਾਊਡਰ ਦਾ ਲਓ, ਨਾਲ ਵਿੱਚ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਓ, ਉੱਤੇ ਦੀ ਲਓ, ਲੂਜ ਮੋਸ਼ਨ ਬੰਦ ਹੋ ਜਾਣੇ ਨੇ। ਇੱਕ ਅੰਬ ਨਾਲ ਦੋ ਕੰਮ ਹੋ ਜਾਂਦੇ ਜੀ, ਲੂਜ ਮੋਸ਼ਨ ਲਾ ਵੀ ਦਿੰਦਾ ਤੇ ਲੂਜ ਮੋਸ਼ਨ ਨੂੰ ਹਟਾ ਵੀ ਦਿੰਦਾ ਇਹ ਜੀ।
ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ?
ਹਾਂਜੀ, A P electro homeopathy hospital, Ramgarh road, near Anant Vihar colony. ਸਾਡਾ ਸਮਾਂ ਹੈਗਾ ਜੀ ਦਸ ਤੋਂ ਪੰਜ ਵਜੇ ਤੱਕ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ, ਵੀਰਵਾਰ ਦੀ ਛੁੱਟੀ। ਸਾਡੇ ਨੰਬਰ ਹੈਗੇ ਨੇ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਇੱਕ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨੇ ਨੰਬਰਾਂ 'ਤੇ ਕਿਤੇ ਵੀ ਤੁਸੀਂ ਸਾਡੇ ਤੋਂ ਅਪਾਇੰਟਮੈਂਟ ਲੈ ਕੇ, ਸਾਡੇ ਨਾਲ ਰਾਬਤਾ ਕਾਇਮ ਕਰਕੇ, ਸਾਡੇ ਸਟਾਫ ਤੋਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਕੁਝ ਕੁ ਲੋਕ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਆ, ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ। ਖਾਸ ਕਰਕੇ ਜੰਮੂ ਦੇ ਜਿਹੜੇ ਮੁੰਡੇ ਹੈਗੇ ਨੇ jalandhar ਤੋਂ, ਉਹ ਪਹੁੰਚੇ ਹੋਏ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਅਮਨਦੀਪ ਸਰ।
ਅੱਛਾ, ਕਿੱਥੋਂ ਆਏ ਹੋ ਅਮਨ ਜੀ?
ਸਰ ਮੈਂ jalandhar ਤੋਂ ਆਇਆ ਸਰ।
jalandhar ਤੋਂ ਆਏ ਹੋ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ ਪਿਛਲੇ ਸਾਲ ਮੇਰਾ ਨਾ ਭਰਾ ਸੀਗਾ ਜੰਮੂ ਤੋਂ, ਅਤੇ ਉਹਦੀ ਐਕਚੁਅਲੀ ਹਾਈਟ ਰੋਕੀ ਸੀ ਅਤੇ ਉਹਨੇ ਫਿਰ ਦਵਾਈ ਇੱਥੋਂ ਦੀ ਲਈ ਸੀਗੀ ਸਰ ਉਹਨਾਂ ਤੋਂ, ਅਤੇ ਉਹਨੂੰ ਫਰਕ ਪੈ ਗਿਆ ਸੀ, ਦੋ ਤਿੰਨ ਇੰਚ ਦਾ ਫਰਕ ਪੈ ਗਿਆ ਸੀ।
ਕਿੰਨਾ ਜੀ?
ਦੋ ਤਿੰਨ ਇੰਚ ਦਾ।
ਦੋ ਤਿੰਨ ਇੰਚ?
ਹਾਂਜੀ ਸਰ।
ਬੜੇ ਆਰਾਮ ਨਾਲ ਕਹਿ ਤਾ ਤੁਸੀਂ ਦੋ ਤਿੰਨ ਇੰਚ।
ਨਹੀਂ ਨਹੀਂ ਸਰ, ਪਿਆ ਸੀ ਜੈਨੂਅਲ ਸਰ, ਦੋ ਤਿੰਨ ਇੰਚ ਪਿਆ ਸੀ। ਅਤੇ ਈਵਨ ਹੁਣ ਕੀ ਜਿਹੜੇ ਹੁਣ ਉਹਨਾਂ ਦੀ ਭਤੀਜੀ ਆ, ਉਹ ਉਹਨਾਂ ਵਾਸਤੇ ਦਵਾਈ ਲੈਣੀ ਮੈਂ ਇੱਥੇ ਆਇਆ ਹੁਣ।
ਅੱਛਾ, ਤੇ ਉਮਰ ਕਿੰਨੀ ਸੀ ਉਹਨਾਂ ਦੀ?
ਹਾਂਜੀ। ਉਹਨਾਂ ਦੀ ਉਮਰ ਹੋਣੀ ਆ ਸਰ ਬਾਈ ਤੇਈ ਸਾਲ ਦੇ ਹੋਣੇ।
ਮਤਲਬ ਡਾਕਟਰ ਤਾਂ ਕਹਿੰਦੇ ਨੇ ਜੀ ਕਿ ਉੱਨੀ ਸਾਲ ਤੋਂ ਬਾਅਦ ਤਾਂ ਕੱਦ ਵੱਧਦਾ ਹੀ ਨਹੀਂ।
ਨਹੀਂ ਨਹੀਂ ਸਰ, ਇੱਥੋਂ ਜਿਹੜਾ ਵੀ ਆਏਗਾ ਸੋ ਦਵਾਈ ਖਾਏਗਾ ਤਾਂ ਉਹਨਾਂ ਦੀ ਜ਼ਰੂਰ ਵਧੇਗੀ।
ਜ਼ਰੂਰ ਵਧੇਗਾ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਭਤੀਜੀ ਦਾ, ਤੁਹਾਡੀ ਭਤੀਜੀ ਹੈ?
ਹਾਂਜੀ ਹਾਂਜੀ, ਐਕਚੁਅਲੀ ਮੇਰਾ ਫਰੈਂਡ ਆ ਅਤੇ ਉਹਨਾਂ ਦੀ ਭਤੀਜੀ ਆ ਅੱਗੇ, ਉਹਨਾਂ ਨੇ ਸੋਚਿਆ ਉਹਨਾਂ ਨੂੰ ਉਹਨਾਂ ਦੀ ਹਾਈਟ ਰੁਕ ਗਈ ਆ ਹੁਣ ਭਤੀਜੀ ਦੀ।
ਹੁਣ ਕਿੰਨੀ ਹਾਈਟ ਹੈ ਉਹਨਾਂ ਦੀ?
ਉਹਨਾਂ ਦੀ ਹੁਣ ਹੋਣੀ ਹੈ ਚਾਰ ਫੁੱਟ ਕੁਛ ਅੰਦਰ ਇਹਦੇ ਮੈਕਸੀਮਮ ਹੋਣੀ ਹੈ।
ਅੱਛਾ, ਤੇ ਕਿੰਨੀ ਚਾਹੁੰਦੇ ਨੇ ਵੀ ਕਿੰਨੀ ਕਰਨੀ ਚਾਹੁੰਦੇ ਨੇ?
ਸਰ ਉਹ ਵੀ ਚਾਹੁੰਦੇ ਆ ਚਾਰ ਪੰਜ ਇੰਚ ਵੱਧ ਹੀ ਜਾਵੇ, ਫਰਕ ਪੈਣਾ ਚਾਹੀਦਾ ਹੈ। ਕਿਉਂਕਿ
ਕਿੰਨੇ ਟਾਈਮ 'ਚ ਫਰਕ ਪੈ ਗਿਆ ਤੁਹਾਡੇ ਦੋਸਤ ਨੂੰ ਜੰਮੂ ਵਾਲਿਆਂ ਨੂੰ?
ਸਰ ਉਹਨੇ ਐਕਚੁਅਲੀ ਤਿੰਨ ਮਹੀਨੇ ਦੀ ਦਵਾਈ ਲਿੱਤੀ ਸੀਗੀ, ਅਤੇ ਮੈਂ ਸੱਚ ਦੱਸਾਂ ਤਾਂ ਉਹਨੇ ਪੂਰੀ ਵੀ ਦਵਾਈ ਖਾਧੀ ਨਹੀਂ ਸੀਗੀ, ਦੋ ਕੁ ਮਹੀਨੇ ਦੀ ਦਵਾਈ ਖਾਧੀ ਸੀ ਅਤੇ ਫਰਕ ਪੈ ਗਿਆ ਸੀਗਾ।
ਫਰਕ ਪੈ ਗਿਆ।
ਹਾਂਜੀ, ਪੈ ਗਿਆ ਸੀ।
ਇੱਥੇ ਇਕੱਲੇ ਆਏ ਹੋ ਤੁਸੀਂ?
ਹਾਂਜੀ, ਫਰੈਂਡ ਆਇਆ ਮੇਰਾ ਨਾਲ।
ਅੱਛਾ, ਇਹ ਵੀ ਨਾਲ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਇਸ਼ੂ ਹੈ ਜੀ।
ਅੱਛਾ ਇਸ਼ੂ, ਤੁਸੀਂ ਵੀ jalandhar ਹੀ ਆਏ?
ਹਾਂਜੀ, ਮੈਂ ਵੀ ਨਾਲ ਹੀ ਆਇਆ jalandhar.
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਹੀ ਹੈ, ਕਹਿੰਦਾ ਕਿ ਦਵਾਈ ਨਾਲ ਫਰਕ ਪਿਆ ਮੇਰੇ ਬ੍ਰਦਰ ਨੂੰ, ਉਹਨਾਂ ਦੀ ਹਾਈਟ ਨਿਕਲੀ ਆ, ਤਿੰਨ ਚਾਰ ਇੰਚ ਵਧੇ ਆ।
ਮੈਂ ਕਿਹਾ ਚੱਲ ਮੈਨੂੰ ਥੋੜ੍ਹਾ ਜਿਹਾ ਮਾਇੰਡ 'ਚ ਹੈਗਾ, ਆਪਾਂ ਆਏ ਗਏ ਸੀਗੇ, ਆਏ ਇੱਥੇ ਫਿਰ।
ਅੱਛਾ, ਤੇ ਕੀ ਦੇਖਣਾ ਸੀ ਖਾਸ ਕਰਕੇ ਵੀ ਕੀ ਦਿੱਤੇ ਆ, ਕੀ ਦਿੰਦੇ ਨੇ, ਕੀ ਦਿੰਦੇ ਨੇ?
ਕੀ ਦਿੰਦੇ? ਹਾਂਜੀ ਹਾਂਜੀ ਹਾਂਜੀ, ਬੂੰਦਾ ਦਵਾਈ ਦੇਖਣ ਹੀ ਆਇਆ ਮੈਂ, ਮੈਂ ਕਿਹਾ ਚੱਲ ਦੇਖ ਲੈਂਦੇ।
ਤਾਂ ਬੂੰਦਾਂ ਨੇ ਉਹ ਪਾਣੀ ਵਾਲੀਆਂ। ਅੱਛਾ ਅੱਛਾ,
ਸਾਡੇ ਉੱਥੇ ਕਿਸੇ ਨੂੰ ਹੋਊਗੀ ਤਾਂ ਆਪਾਂ ਜ਼ਰੂਰ ਲੈ ਕੇ ਆਵਾਂਗੇ, ਲੋੜ ਹੋਊਗੀ ਜ਼ਰੂਰ ਆਵਾਂਗੇ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਉਹ ਦੋ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਦੇ ਭਰਾ ਦੀ ਹਾਈਟ ਵਧੀ ਹੈ ਔਰ ਹੁਣ ਆਪਣੀ ਭਤੀਜੀ, ਦੋਸਤ ਦੀ ਭਤੀਜੀ ਵਾਸਤੇ ਮੈਡੀਸਨ ਲੈ ਕੇ ਜਾ ਰਹੇ ਨੇ। ਕੁਝ ਕੁ ਹੋਰ ਇੱਥੇ ਲੋਕ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਈ ਸੀ ਤੇ ਹੁਣ ਉਹਨਾਂ ਨੂੰ ਇੱਥੇ ਆ ਕੇ ਕਿੰਨਾ ਕੁ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ।
ਬੜੇ ਖੁਸ਼ ਹੋ, ਹਸਪਤਾਲਾਂ ਦੇ ਵਿੱਚ ਤੇ ਆ ਕੇ ਲੋਕ ਨੇ ਜਿਹੜੇ ਉਹ ਦੁਖੀ ਹੋ ਜਾਂਦੇ ਨੇ। ਤੁਹਾਨੂੰ ਕੀ ਹੋਇਆ ਸੀ?
ਮੈਨੂੰ ਐਲਰਜੀ ਹੋਈ ਸੀ।
ਅੱਛਾ, ਅਲਰਜੀ।
ਹਾਂਜੀ।
ਅਲਰਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਅਲਰਜੀ ਹੋਈ ਸੀ?
ਸਾਰੇ ਪਿੰਡੇ ਦੇ ਉੱਤੇ ਲਾਲ ਧੱਫੜ ਹੋ ਜਾਂਦੇ ਸੀਗੇ, ਸਾਰੇ ਸਕਿੰਨੇ ਲਾਲ ਹੋ ਜਾਂਦੀ ਸੀਗੀ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ। ਦਸ ਪੰਦਰਾਂ ਸਾਲ ਤੋਂ।
ਦਸ ਪੰਦਰਾਂ ਸਾਲ ਤੋਂ ਪ੍ਰੋਬਲਮ ਸੀ, ਮਤਲਬ ਸਾਰਾ ਪਿੰਡਾ ਲਾਲ ਹੋ ਜਾਂਦਾ ਸੀ।
ਹਾਂਜੀ।
ਨਹੀਂ, ਕੋਈ ਇੱਕ ਰੁੱਤ ਦੇ ਮੀਂਹਾਂ 'ਚ ਹੁੰਦਾ ਸੀ ਜਾਂ ਗਰਮੀਆਂ 'ਚ ਹੁੰਦਾ ਸੀ, ਸਿਆਲਾਂ?
ਗਰਮੀਆਂ ਗਰਮੀਆਂ ਦੇ ਵਿੱਚ।
ਗਰਮੀਆਂ 'ਚ ਹੁੰਦਾ।
ਹਾਂਜੀ। ਗਰ
ਅੱਛਾ, ਕਿ ਕਿਤੋਂ ਮੈਡੀਸਨ ਨਹੀਂ ਖਾਧੀ ਫਿਰ ਤੁਹਾਨੇ ਪੰਦਰਾਂ ਸਾਲਾਂ 'ਚ?
ਬਹੁਤ ਖਾਧੀ ਜੀ ਮੈਂ ਮੈਡੀਸਨ।
ਅੱਛਾ, ਤੇ ਫਿਰ ਉਹਦਾ ਕੋਈ ਅਸਰ ਹੋਇਆ ਨਹੀਂ?
ਹਾਂਜੀ। ਅਸਰ ਹੁੰਦਾ ਸੀ, ਜਿੰਨ ਚਿਰ ਦਵਾਈ ਖਾਂਦੇ ਸੀ ਉਨਾ ਚਿਰ ਠੀਕ ਹੋ ਜਾਂਦਾ ਸੀ, ਫੇਰ ਹੋ ਜਾਂਦਾ ਸੀ। ਜਦੇ ਜਿਵੇਂ ਇੱਥੋਂ ਹਟ ਗਿਆ ਇੱਧਰ ਹੋ ਗਿਆ, ਇੱਥੋਂ ਹਟ ਗਿਆ ਇੱਥੇ ਹੋ ਗਿਆ, ਏਕਣ ਹੋ ਜਾਂਦੇ ਸੀਗੇ।
ਅੱਛਾ ਅੱਛਾ, ਨਹੀਂ ਇਕੱਲੀ ਮਤਲਬ ਧੱਫੜ ਹੁੰਦੇ ਸੀ ਜਾਂ
ਹਾਂਜੀ। ਨਾ, ਸਾਰੀ ਸਕਿੰਨ ਲਾਲ ਹੋ ਜਾਂਦੀ ਸੀ।
ਸੋਜਾ ਵੀ ਆ ਜਾਂਦਾ?
ਹਾਂਜੀ, ਸੋਜਾ ਵੀ ਆ ਜਾਂਦਾ ਸੀ।
ਅੱਛਾ, ਤੇ ਫਿਰ ਜਦੋਂ ਸੋਜਾ ਆ ਗਿਆ, ਸਕਿਨ ਲਾਲ ਹੋ ਗਈ, ਫਿਰ ਤਾਂ ਪਿੰਡਾ ਸਾਰਾ ਜਲਦਾ ਹੋਊਗਾ ਮਾਤਾ ਜੀ?
ਹਾਂਜੀ। ਹਾਂਜੀ, ਬਹੁਤ ਬਹੁਤ ਤਕਲੀਫ ਸੀ।
ਅੱਛਾ,
ਹਾਂ।
ਤੇ ਫਿਰ ਜਦੋਂ ਇੱਥੇ ਕਿਵੇਂ ਪਹੁੰਚੇ ਫਿਰ ਤੁਸੀਂ? ਹੁਣ ਇੱਥੇ ਪਹਿਲੀ ਵਾਰ, ਕਿੰਨੀ ਵਾਰ ਆਏ ਤੁਸੀਂ?
ਅਸੀਂ ਮੈਨੂੰ ਲੱਗਦਾ ਹੁਣ ਚੌਥੀ ਵਾਰ ਆਏ ਹਾਂ।
ਚੌ ਤੀਜੀ ਵਾਰ ਆਏ।
ਤੀਜੀ ਤੀਜੀ ਹਾਂ, ਤੀਜੀ ਚੌਥੀ ਵਾਰ ਆਏ ਹਾਂ।
ਅੱਛਾ, ਤੇ ਹੁਣ ਕਿੰਨਾ ਕੁ ਫਰਕ ਹੈ?
ਹੁਣ ਜਮਾਂ ਹੀ ਠੀਕ ਆ, ਹੁਣ ਦੇਖ ਲਓ ਤੁਸੀਂ ਉਹਦੇ।
ਮਤਲਬ ਸੌ ਦਾ ਸੌ ਪਰਸੈਂਟ ਠੀਕ ਹੈ।
ਹਾਂਜੀ ਹਾਂਜੀ, ਠੀਕ ਆ ਹੁਣ ਤਾਂ। ਅੱਜ ਮੈਂ ਕਹਿੰਦੀ ਸੀ ਮੈਂ ਮੈਂ ਡਾਕਟਰ ਸਾਹਿਬ ਨੂੰ ਕਹਿਣਾ ਵੀ ਹੁਣ ਬੱਸ ਕਰੋ ਦਵਾਈ ਨੂੰ, ਬਈ ਅੱਜ ਲੈ ਜਾਂਦੇ ਹਾਂ ਹੁਣ ਮਹੀਨੇ ਦੀ, ਵੀ ਫੇਰ ਖਬਰਾਂ ਆਪੇ ਬੰਦ ਕਰ ਦੇਣ।
ਅੱਛਾ, ਠੀਕ ਹੈ। ਨਹੀਂ, ਇਹਨਾਂ ਨੇ ਕੀ ਦਿੱਤਾ ਸੀ ਇਸ ਤਰ੍ਹਾਂ ਦਾ ਦਵਾਈ 'ਚ?
ਦਵਾਈ ਇਹਨਾਂ ਨੇ ਬੂੰਦਾਂ ਵਾਲੀ ਓ ਦਿੱਤੀ ਹੈ ਮੈਨੂੰ।
ਅੱਛਾ, ਬੂੰਦਾਂ ਵਾਲੀ ਦਵਾਈ ਦਿੱਤੀ।
ਹਾਂਜੀ ਹਾਂਜੀ, ਚਾਰ ਸ਼ੀਸ਼ੀਆਂ ਸੀਗੀਆਂ, ਉਹਦੇ ਵਿੱਚੋਂ ਦਸ ਦਸ ਬੂੰਦਾਂ ਲੈਣੀਆਂ ਸੀਗੀਆਂ ਸਵੇਰੇ ਸ਼ਾਮ ਦੋ ਟਾਈਮ।
ਠੀਕ ਹੈ। ਤੇ ਤੁਹਾਨੂੰ ਕਿਵੇਂ ਪਤਾ, ਕਿਵੇਂ ਲੱਗਿਆ ਸੀ ਇਹਨਾਂ ਦਾ?
ਤੁਹਾਡੀ ਵੀਡੀਓ ਦੇਖੀ ਸੀ।
ਅੱਛਾ, ਵੀਡੀਓ ਦੇਖ ਕੇ ਆਏ ਸੀ।
ਹਾਂਜੀ, ਵੀਡੀਓ ਦੇਖ ਕੇ ਆਏ ਹਾਂ ਅਸੀਂ ਤਾਂ।
ਤੇ ਬਾਪੂ ਜੀ ਨੂੰ ਭਰੋਸਾ ਹੋ ਗਿਆ ਸੀ? ਬਾਪੂ ਜੀ ਕੀ ਕਹਿੰਦੇ ਸੀ?
ਇਹ ਕਹਿੰਦੇ ਵੀ ਮੈਂ ਕਿਹਾ ਵੀ ਸਾਹਨੇਵਾਲ, ਮੈਂ ਆ ਦੇਖੋ ਮੈਂ ਵੀਡੀਓ ਦੇਖੀ ਆ ਵੀ ਸਾਹਨੇਵਾਲ ਕਹਿੰਦੇ ਨੇ ਹਸਪਤਾਲ ਹੈਗਾ ਵੀ ਉੱਥੇ ਆਪਾਂ ਚੱਲਦੇ ਆ, ਅਲਰਜੀ ਦਾ ਪੱਕਾ ਇਲਾਜ ਆ।
ਅੱਛਾ, ਠੀਕ ਹੈ,
ਕਹਿੰਦੇ ਆਰਾਮ ਨਹੀਂ ਹੋਣਾ, ਵਾਸਤਾ ਨਹੀਂ ਕਿਤੋਂ ਹੋਰ ਲੈਂਦੇ, ਲੁਧਿਆਣੇ ਹੋਰ ਕਿਸੇ ਡਾਕਟਰ ਤੋਂ ਲੈ ਲੈਂਦੇ ਆ।
ਠੀਕ ਹੈ,
ਮੈਂ ਕਿਹਾ ਇੱਕ ਵਾਰੀ ਚੱਲ ਵੀ ਦੇਖ ਕੇ ਆਉਂਦੇ ਆਪਾਂ।
ਠੀਕ ਹੈ,
ਚੱਲ ਅਸੀਂ ਆਏ, ਜਦ ਪਹਿਲੀ ਗੇਰ ਮੈਨੂੰ ਫਿਰ ਫਰਕ ਲੱਗਿਆ, ਦੂਜੀ ਵਾਰ ਤਾਂ ਫਿਰ ਆਉਣਾ ਹੀ ਸੀ।
ਠੀਕ ਹੈ। ਨਹੀਂ, ਪਹਿਲੀ ਵਾਰ ਜਦੋਂ ਤੁਸੀਂ ਇੱਥੋਂ ਲੈ ਕੇ ਗਏ ਹੋ, ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਹਾਂਜੀ। ਮਤਲਬ ਮੁੜ ਕੇ ਫਿਰ ਉਹ ਦਵਾਈ ਲੈਣਾ, ਜਿਵੇਂ ਮੈਂ ਤਿੰਨ ਡੰਗ ਦਵਾਈ ਲੈ ਲਈ, ਉਹ ਤੋਂ ਬਾਅਦ ਮੇਰੇ ਉਹ ਐਲਰਜੀ ਜਿਹੜੀ ਹੋ ਗਈ, ਉਹ ਫਿਰ ਘਟ ਘਟਣ ਲੱਗ ਗਈ ਉਹਦੇ ਨਾਲ ਹੀ।
ਠੀਕ ਹੈ। ਮਤਲਬ ਤਿੰਨ ਡੰਗ ਲੈਣ ਨਾਲ, ਸਿਰਫ ਤਿੰਨ ਵਾਰ?
ਹਾਂਜੀ, ਫਿਰ ਉੱਤੇ ਖਾਜ ਨਹੀਂ ਹੋਣੋਂ ਹਟ ਗਈ ਸੀਗੀ ਜਮਾਂ ਹੀ।
ਅੱਛਾ, ਖਾਜ ਤਾਂ ਬਿਲਕੁਲ ਹੀ ਹਟ ਗਈ।
ਹਾਂ, ਹਟ ਗਈ ਜਮਾਂ।
ਮਤਲਬ ਫਿਰ ਤਾਂ ਪਹਿਲੇ ਦਿਨ ਹੀ ਤੁਸੀਂ ਜਾ ਕੇ ਲਈ, ਜਦੋਂ ਤਿੰਨ ਡੰਗ ਲਈ?
ਹਾਂ, ਤੀਜੇ ਦਿਨ ਜਾਣੀ ਮੈਂ ਮੈਨੂੰ ਐਂ ਹੋ ਗਿਆ ਵੀ ਹੁਣ ਮੈਂ ਠੀਕ ਹੋ ਜੂੰਗੀ ਜਮਾਂ ਹੀ। ਹਾਂਜੀ ਹਾਂਜੀ।
ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਫਿਰ ਕਿਵੇਂ ਲੱਗਿਆ? ਤੁਸੀਂ ਤਾਂ ਕਿਤੇ ਹੋਰ ਲੈ ਕੇ ਜਾਣ ਨੂੰ ਫਿਰਦੇ ਸੀ ਮਾਤਾ ਨੂੰ।
ਅਸੀਂ ਬਹੁਤ ਲ- ਜਗ੍ਹਾ ਤੇ ਦਵਾਈ ਲਈ ਹੈ।
ਅੱਛਾ।
ਲੁਧਿਆਣੇ ਸੀ।
ਅੱਛਾ
ਜੀ। ਇੱਕ ਹੋਰ ਮਾਡਲ ਟਾਊਨ ਦੇ ਵਿੱਚ ਡਾਕਟਰ ਸੀਗੇ ਅ, ਦੋਰਾਹੇ ਦੇ, ਇਨ ਕੋਈ ਛੱਡਿਆ ਨਹੀਂ ਅਸੀਂ। ਜਿੱਥੇ ਕੋਈ ਸਾਨੂੰ ਦੱਸ ਦਿੰਦਾ ਸੀ, ਅਸੀਂ ਉੱਥੇ ਹੀ ਚਲੇ ਜਾਂਦੇ ਸੀ।
ਬਾਪੂ ਜੀ, ਕਿੰਨੇ ਕੁ ਜੇਬ ਕਿੰਨੀ ਕੁ ਢਿੱਲੀ ਕਰਤੀ ਪੰਦਰਾਂ ਸਾਲਾਂ 'ਚ?
ਤੁਹਾਨੂੰ ਪਤਾ ਹੀ ਹੋਊਗਾ ਅੰਦਾਜ਼ਾ ਵੀ ਡਾਕਟਰਾਂ ਦਾ ਕੀ ਰੇਟ ਆ, ਦਵਾਈ ਦਾ ਕੀ ਰੇਟ ਆ।
ਤੇ ਫਿਰ ਜਦੋਂ ਮਾਤਾ ਜੀ ਨੇ ਬੂੰਦਾਂ ਵਾਲੀ ਗੱਲ ਕੀਤੀ ਤੁਹਾਡੇ ਨਾਲ ਵੀ ਮੈਂ ਬੂੰਦਾਂ ਨਾਲ ਠੀਕ ਹੋ ਗਈ, ਫਿਰ ਉਸ ਦੇ ਵਿੱਚ ਮਨ 'ਚ ਕੀ ਆਇਆ ਤੁਹਾਡੇ?
ਫਿਰ ਮਨ 'ਚ ਖੁਸ਼ੀ ਹੋਈ ਵੀ ਠੀਕ ਹੋ ਗਏ। ਹਾਂਜੀ, ਫਿਰ ਆਰਾਮ ਆ ਗਿਆ।
ਪਰਿਵਾਰ ਨੂੰ ਵੀ, ਕਿਉਂਕਿ ਜਦੋਂ ਸਾਡੀ ਮਾਂ ਪਰੇਸ਼ਾਨ ਹੈਗੀ ਹੈ ਉਸ ਵੇਲੇ ਸਾਰਾ ਪਰਿਵਾਰ ਵੀ ਪਰੇਸ਼ਾਨ ਹੋ ਜਾਂਦਾ। ਹੁਣ ਪਰਿਵਾਰ 'ਚ ਤਸੱਲੀ ਹੈਗੀ ਵੀ ਮਾਤਾ ਜੀ ਠੀਕ ਨੇ ਭਾਈ, ਕਿਤੇ ਲੈ ਕੇ ਜਾਣ, ਤੁਰਨ ਫਿਰਨ ਦੀ ਲੈ ਕੇ ਜਾਣ ਦੀ ਲੋੜ ਨਹੀਂ?
ਹਾਂਜੀ ਹਾਂਜੀ, ਹੁਣ ਇਹਨਾਂ ਨੂੰ ਕੋਈ ਲੋੜ ਨਹੀਂ।
ਅੱਛਾ, ਕੀ ਕਹੋਗੇ ਲੋਕਾਂ ਨੂੰ? ਤੁਹਾਨੂੰ ਭਰੋਸਾ ਨਹੀਂ ਸੀ ਇਲੈਕਟ੍ਰੋ ਹੋਮੋਪੈਥੀ ਤੇ, ਹੁਣ ਤੁਹਾਨੂੰ ਭਰੋਸਾ ਹੋਇਆ, ਹੁਣ ਲੋਕਾਂ ਨੂੰ ਕੀ ਸੁਨੇਹਾ ਦਵੋਗੇ?
ਹੁਣ ਲੋਕਾਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਭਾਈ ਵਿਸ਼ਵਾਸ ਕਰੋ, ਦਵਾਈ ਲਓ ਤੇ ਠੀਕ ਹੋ ਜਾਓਗੇ ਤੁਸੀਂ।
ਜੀ ਜੀ ਜੀ, ਚਲੋ ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ। ਬੜੇ ਹਸਮੁਖ ਅ, ਜੋੜਾ ਹੈਗਾ ਸਾਡੇ ਬਜ਼ੁਰਗਾਂ ਦਾ, ਬਾਪੂ ਜੀਆਂ ਦਾ। ਤੇ ਇੱਕ ਹੋਰ ਸਾਡਾ ਭਰਾ ਇੱਥੇ ਯੰਗ ਭਰਾ ਆਇਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਮਨਦੀਪ ਸਿੰਘ।
ਕਿੱਥੋਂ ਆਏ ਹੋ?
ਜੈਤੋ ਤੋਂ ਜੀ।
ਜੈਤੋ ਤੋਂ ਆਏ ਹੋ? ਬੜੀ ਹੌਲੀ ਦੇ ਕੇ ਕਹਿਤਾ ਜੈਤੋ। ਕਿੰਨੇ ਕਿਲੋਮੀਟਰ ਹੈ ਇੱਥੋਂ?
ਇੱਥੋਂ ਹੋਊਗਾ ਕੋਈ ਇੱਕ ਸੌ ਸੱਠ ਸੱਤਰ ਦੇ ਆਸੇ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਦਵਾਈ ਲੈਣੀ ਸੀ।
ਕਾਹਦੀ?
ਕੱਦ ਦੀ ਲੈ ਕੇ ਜਾਣੀ ਸੀ।
ਕੱਦ ਦੀ ਲੈ ਕੇ ਜਾਣੀ ਸੀ? ਪਹਿਲਾਂ ਲੈ ਕੇ ਗਏ ਹੋ?
ਨਹੀਂ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ, ਆਪਣੇ ਕੱਦ ਦੀ ਲੈਣੀ?
ਹਾਂਜੀ ਹਾਂਜੀ।
ਕਿੰਨੀ ਹਾਈਟ ਹੈ ਹੁਣ ਤੁਹਾਡੀ?
ਪੰਜ ਪੰਜ ਜੀ।
ਕਿੰਨੀ ਚਾਹੁੰਦੇ ਹੋ?
ਪੰਜ ਸੱਤ ਤਾਂ ਹੋਵੇ।
ਕਿੰਨੀ ਉਮਰ ਹੈ?
ਚੌਵੀ ਸਾਲ ਜੀ।
ਚੌਵੀ ਸਾਲ, ਚੌਵੀ ਸਾਲ ਦੀ ਉਮਰ ਹੈ, ਪਰ ਡਾਕਟਰ ਤਾਂ ਕਹਿੰਦੇ ਨੇ ਜੀ ਉੱਨੀ ਸਾਲ ਤੋਂ ਬਾਅਦ, ਇੱਕੀ ਸਾਲ ਤੋਂ ਬਾਅਦ ਹਾਈਟ ਵੱਧਦੀ ਨਹੀਂ।
ਪੁੱਛਦੇ ਹੀ ਆ ਉਹੀ।
ਆਓ ਫਿਰ ਆਪਾਂ ਪੁੱਛਦੇ ਹਾਂ। ਸੋ ਅਸੀਂ ਡਾਕਟਰ ਸਾਹਿਬ ਨੂੰ ਇੱਕ ਵਾਰ ਮੁੜ ਤੋਂ ਪੁੱਛਦੇ ਹਾਂ ਕਿ ਡਾਕਟਰ ਤਾਂ ਕਹਿ ਦਿੰਦੇ ਨੇ ਉੱਨੀ, ਅਠਾਰਾਂ, ਵੀਹ ਸਾਲਾਂ ਤੋਂ ਬਾਅਦ ਜਿਹੜੀ ਹਾਈਟ ਹੈਗੀ ਹੈ ਉਹ ਵੱਧਦੀ ਨਹੀਂ। ਇਹ ਇੱਕ ਸਾਡਾ ਵੀਰ ਆਇਆ ਜੀ ਇੱਥੇ। ਆਜੋ, ਅੰਦਰ ਹੀ ਆਜੋ ਤੁਸੀਂ, ਅੰਦਰ ਹੀ ਆਜੋ, ਅੰਦਰ ਹੀ ਆਜੋ ਤੁਸੀਂ। ਆਪਾਂ ਇਹਨਾਂ ਦੀ ਗੱਲਬਾਤ ਸਿੱਧੀ ਡਾਕਟਰ ਸਾਹਿਬ ਨਾਲ ਕਰਾ ਦਿੰਦੇ ਹਾਂ, ਸਮਝਾਂਗੇ ਕਿ ਇਹਨਾਂ ਦੀ ਉਮਰ ਬਾਈ ਸਾਲ ਹੈ ਜੀ। ਡਾਕਟਰ ਸਾਹਿਬ, ਬਾਈ ਸਾਲ ਉਮਰ ਹੈ ਤੁਹਾਡੀ? ਆਜੋ ਆਜੋ, ਲੰਘਿਓ। ਚੌਵੀ ਸਾਲ ਦੀ ਉਮਰ ਹੈ। ਇਹ ਕਹਿੰਦਾ ਜੀ ਪੰਜ ਫੁੱਟ ਪੰਜ ਇੰਚ ਮੇਰਾ ਕੱਦ ਹੈ, ਦੋ ਤਿੰਨ ਫੁੱਟ ਇੰਚ ਹੈਗਾ ਜਿਹੜਾ ਹੋਰ ਵੱਧ ਸਕਦਾ।
ਬਿਲਕੁਲ ਵੱਧ ਸਕਦਾ ਫਰੂਕੀ ਸਾਹਿਬ। ਪੱਚੀ ਪੱਚੀ ਸਾਲ ਦੇ ਮੁੰਡਿਆਂ ਦੀ ਰਿਜ਼ਲਟ ਬਹੁਤ ਵਧੀਆ ਮਿਲੇ ਹੋਏ ਆ। ਇੱਕ ਹੁੰਦਾ ਹਾਈਟ ਅਸੀਂ ਕਹਿੰਦੇ ਆ ਜੀ ਵਧਾਉਣੀ, ਇੱਕ ਰਿਜ਼ਲਟ ਮਿਲਣੇ ਅਲੱਗ ਹੁੰਦੇ ਨੇ। ਸਾਡੇ ਕੋਲੇ ਰਿਜ਼ਲਟ ਨੇ ਫਰੂਕੀ ਸਾਹਿਬ, ਪੱਚੀ ਪੱਚੀ ਸਾਲ ਦੇ ਮੁੰਡਿਆਂ ਦੇ, ਛੱਬੀ ਛੱਬੀ ਸਾਲ ਦੇ ਵਧੀਆ ਰਿਜ਼ਲਟ ਮਿਲੇ ਹੋਏ ਨੇ, ਪਰ ਬੱਚਾ ਮਿਹਨਤੀ ਚਾਹੀਦਾ।
ਬੱਚਾ ਹੋਵੇ ਆਲਸੀ, ਬੱਚਾ ਕਹਿੰਦਾ ਉੱਠ ਕੇ ਮੈਨੂੰ ਬੈੱਡ ਤੇ ਹੀ ਸਵੇਰ ਦੀ ਚਾਹ ਵੀ ਦੇ ਦਿਓ, ਮੈਨੂੰ ਰੋਟੀ ਵੀ ਉੱਥੇ ਹੀ ਦੇ ਦਿਓ, ਉੱਥੇ ਨਹੀਂ ਕੰਮ ਕਰਨਾ। ਉੱਥੇ ਨਾਲ ਬੱਚੇ ਨੂੰ ਵੀ ਮਿਹਨਤ ਕਰਨੀ ਜ਼ਰੂਰੀ ਆ। ਫਰੂਕੀ ਸਾਹਿਬ, ਜਿਹੜੇ ਬੱਚੇ ਮਿਹਨਤੀ ਨੇ, ਸਾਡੀ ਇਲੈਕਟ੍ਰੋਪੈਥੀ ਦਵਾਈ ਕਦੇ ਨਿਰਾਸ਼ ਨਹੀਂ ਕਰਦੀ ਹੈਗੀ। ਪੱਚੀ ਪੱਚੀ ਸਾਲ ਦੇ ਬੱਚੇ ਬਹੁਤ ਵਧੀਆ ਰਿਜ਼ਲਟ ਨੇ। ਤੁਹਾਡੇ ਸਾਹਮਣੇ ਪਹਿਲਾਂ ਆਪਾਂ ਇੱਕ ਪੇਸ਼ੈਂਟ ਨਾਲ ਗੱਲ ਕੀਤੀ, ਉਹ ਜੰਮੂ ਤੋਂ ਸੀਗੇ, ਕਿਸੇ ਦੀ ਮੈਡੀਸਨ ਲੈ ਗਏ। ਉਹਨਾਂ ਨੂੰ ਬਾਈ ਸਾਲ ਦੇ ਬਾਈ ਸਾਲ ਦੀ ਉਮਰ ਦੇ ਵਿੱਚ ਇੱਕ ਸਾਲ ਪਹਿਲਾਂ ਉਹਨੂੰ ਰਿਜ਼ਲਟ ਵਧੀਆ ਮਿਲੇ ਹੋਏ ਨੇ, ਤਿੰਨ ਸਾਢੇ ਤਿੰਨ ਇੰਚ ਦਾ ਫਰਕ ਪਿਆ ਹੋਇਆ। ਬਹੁਤ ਵਧੀਆ ਰਿਜ਼ਲਟ ਨੇ। ਬੱਚੇ ਮਿਹਨਤੀ ਹੋਣ, ਬੱਚੇ ਮਿਹਨਤ ਕਰਨ ਵਾਲੇ ਹੋਣ, ਸਾਡੀ ਇਲੈਕਟ੍ਰੋਪੈਥੀ ਮੈਡੀਸਨ ਹਾਈਟ ਵਾਲੇ ਤਾਂ ਕਦੇ ਪੇਸ਼ੈਂਟ ਨਾਰਾਜ਼ ਹੁੰਦੇ ਹੀ ਨਹੀਂ ਜੀ, ਨਿਰਾਸ਼ ਹੋ ਕੇ ਨਹੀਂ ਗਏ ਇੱਥੋਂ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਅ, ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ ਔਰ ਡਾਕਟਰ ਸਾਹਿਬ ਨੇ ਅੱਜ ਜਿਹੜੇ ਅੰਬ ਦੀ ਗੁਠਲੀ ਵਾਲਾ ਨੁਸਖਾ ਫਾਰਮੂਲਾ ਜਿਹੜਾ ਦਿੱਤਾ ਹੈ, ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਪਰ ਅ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੋਇਆ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੋਇਆ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।